ਅਕਾਲ ਤਖਤ ਸਾਹਿਬ ਜੀ ਦੀ ਸਰਪ੍ਰਸਤੀ 'ਚ ਬਣੀ ਸਰਕਾਰੇ ਖਾਲਸਾ ਵੈਬਸਾਈਟ ਲਾਂਚ ਹੋ ਗਈ ਆ। ਹੁਣ ਜਿੰਨੇ ਵੀ ਹੜ੍ਹ ਪ੍ਰਭਾਵਿਤ ਸਾਡੇ ਭੈਣ ਭਰਾ ਨੇ, ਉਹਨਾਂ ਦੀ ਮਦਦ ਇਸ ਵੈਬਸਾਈਟ ਦੇ ਥਰੂ ਹੋਏਗੀ। ਉਹ ਫਾਰਮ ਭਰ ਸਕਦੇ ਨੇ ਇਸ ਵੈਬਸਾਈਟ ਦੇ ਥਰੂ ਹੀ, ਔਰ ਜਿਨ੍ਹਾਂ ਨੇ ਵੀ ਸੇਵਾ ਕਰਨੀ ਹੈ ਭੈਣ ਭਰਾਵਾਂ ਨੇ, ਚਾਹੇ ਉਹ ਦੇਸ਼ ਦੁਨੀਆ ਦੇ ਕਿਸੇ ਮਰਜ਼ੀ ਇਲਾਕੇ 'ਚ ਬੈਠੇ ਨੇ, ਉਹ ਵੀ ਇਸ ਵੈਬਸਾਈਟ ਦੇ ਥਰੂ ਹੀ ਕਹਿ ਸਕਦੇ ਨੇ ਕਿ ਹਾਂ, ਅਸੀਂ ਸੇਵਾ ਕਰਨਾ ਚਾਹੁੰਦੇ ਹਾਂ। ਇਹ ਵੈਬਸਾਈਟ ਵਰਤਣੀ ਕਿਵੇਂ ਆ, ਉਹ ਅੱਜ ਪੂਰਾ ਤੁਹਾਨੂੰ ਡਿਟੇਲ 'ਚ ਦੱਸਾਂਗੇ। ਇਹ ਵੈਬਸਾਈਟ ਲਾਂਚ ਹੋ ਚੁੱਕੀ ਆ, ਇਹ ਵੈਬਸਾਈਟ ਦੇ ਥਰੂ ਹੀ ਹੁਣ ਪੂਰੀ ਸੇਵਾ ਹੋਊਗੀ। ਇੱਕ ਹੋਰ ਹੱਥ ਜੋੜ ਕੇ ਬੇਨਤੀ ਆ ਕਿ ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। 10, 20, 50, ਜਿੰਨੇ ਵੀ ਤੁਸੀਂ ਸੰਗਤ, ਜਿੰਨੇ ਵੀ ਆਪਦੇ ਭੈਣ ਭਰਾਵਾਂ ਤੱਕ ਸ਼ੇਅਰ ਕਰ ਸਕਦੇ ਹੋ, ਓਨਾ ਹੀ ਘੱਟ ਆ, ਕਿਉਂਕਿ ਇਹ ਵੀ ਇੱਕ ਸੇਵਾ ਹੀ ਆ। ਹੁਣ ਦੇਖੋ, ਕਿੰਨੇ ਹੀ ਸਾਡੇ ਭੈਣ ਭਰਾ ਨੇ ਜਿਨ੍ਹਾਂ ਨੂੰ ਮਦਦ ਦੀ ਲੋੜ ਆ, ਜੋ ਇਸ ਵੈਬਸਾਈਟ ਤੇ ਜਾਣਗੇ। ਜ਼ਰੂਰੀ ਨਹੀਂ ਹੈ ਕਿ ਉਹਨਾਂ ਨੂੰ ਇਹ ਵੈਬਸਾਈਟ ਚਲਾਉਣੀ ਆਉਂਦੀ ਹੋਵੇ, ਤਾਂ ਸਾਡਾ ਫਰਜ਼ ਬਣਦਾ ਹੈ ਅਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ ਤਾਂ ਜੋ ਹਰ ਲੋੜਵੰਦ ਤੱਕ ਇਹ ਵੀਡੀਓ ਪਹੁੰਚ ਸਕੇ, ਉਹਨੂੰ ਪਤਾ ਹੋਵੇ ਕਿ ਕਿਵੇਂ ਵੈਬਸਾਈਟ ਚਲਾਉਣੀ ਆ। ਇਹ ਵੀਡੀਓ ਦੇ ਲਾਸਟ 'ਚ ਇੱਕ ਤੁਹਾਨੂੰ ਇਦਾਂ ਦਾ ਮੌਕਾ ਵੀ ਮਿਲੂਗਾ ਕਿ ਇਹ 18,000 ਦੀ ਘੜੀ ਤੁਹਾਨੂੰ ਬਿਲਕੁਲ ਫ੍ਰੀ 'ਚ ਮਿਲ ਸਕਦੀ ਹੈ। ਇਹਦੇ ਲਈ ਕਰਨਾ ਕੀ ਹੈ? ਇਸ ਵੀਡੀਓ ਦੇ ਅਖੀਰ 'ਚ ਸਿੱਖ ਇਤਿਹਾਸ ਨਾਲ ਜੁੜਿਆ ਹੋਇਆ ਇੱਕ ਸਵਾਲ ਕੀਤਾ ਜਾਏਗਾ। ਤੁਸੀਂ ਸਿੱਖ ਇਤਿਹਾਸ ਦੇ ਉਸ ਸਵਾਲ ਦਾ ਜਵਾਬ ਸਾਨੂੰ ਕਮੈਂਟ ਸੈਕਸ਼ਨ 'ਚ ਦੱਸਣਾ ਹੈ ਤੇ ਜਿੰਨੇ ਵੀ ਭੈਣ ਭਰਾ ਜਵਾਬ ਦੇਣਗੇ, ਉਹਨਾਂ 'ਚੋਂ ਇੱਕ ਜਣਾ ਵਿਨਰ ਸਿਲੈਕਟ ਕੀਤਾ ਜਾਏਗਾ ਤੇ ਉਸ ਵਿਨਰ ਨੂੰ ਇਹ ਹਾਊਸ ਆਫ ਖਾਲਸਾ ਬ੍ਰਾਂਡ ਦੀ ਘੜੀ ਬਿਲਕੁਲ ਫ੍ਰੀ ਇਨਾਮ ਵਜੋਂ ਦਿੱਤੀ ਜਾਏਗੀ। ਹੁਣ ਆਪਾਂ ਦੱਸਦੇ ਹਾਂ ਕਿ ਇਹ ਵੈਬਸਾਈਟ ਤੁਸੀਂ ਚਲਾਉਣੀ ਕਿਵੇਂ ਆ, ਇਹ ਵਰਤਣੀ ਕਿਵੇਂ ਆ। ਇਹ ਵੈਬਸਾਈਟ ਤੁਸੀਂ ਆਪਦੇ ਫੋਨ ਰਾਹੀਂ ਵੀ ਖੋਲ ਸਕਦੇ ਹੋ। ਗੂਗਲ ਤੇ ਤੁਸੀਂ ਜਾਣਾ ਹੈ ਤੇ sarkarekhalsa.org ਤੁਸੀਂ ਟਾਈਪ ਕਰਨਾ ਹੈ ਤਾਂ ਵੈਬਸਾਈਟ ਤੁਹਾਡੇ ਸਾਹਮਣੇ ਖੁੱਲ ਕੇ ਆ ਜਾਏਗੀ। ਇਹ ਦੇਖੋ, ਮੈਸੇਜ ਲਿਖਿਆ ਹੋਇਆ ਹੈ, ਸਰਕਾਰੇ ਖਾਲਸਾ ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਖਾਲਸਾ ਪੰਥ ਵੱਲੋਂ ਕੀਤਾ ਗਿਆ ਇੱਕ ਉਪਰਾਲਾ ਹੈ। ਤੁਸੀਂ ਜਾਣਾ ਹੈ ਬਿਲਕੁਲ ਬਾਟਮ ਤੇ, ਹੋਮ ਪੇਜ ਦੇ ਬਿਲਕੁਲ ਬਾਟਮ ਤੇ ਜਾਣਾ ਹੈ। ਇੱਥੇ ਲਿਖਿਆ ਹੋਇਆ ਹੈ ਹੜ੍ਹ ਸੇਵਾਵਾਂ ਲਈ ਇੱਥੇ ਜਾਓ ਜੀ। ਉੱਥੇ ਜਾ ਕੇ ਤੁਸੀਂ ਕਲਿੱਕ ਕਰਨਾ ਹੈ। ਕਲਿੱਕ ਜਦੋਂ ਤੁਸੀਂ ਕਰੋਗੇ ਤਾਂ ਇੱਥੇ ਹੜ੍ਹਾਂ ਦੀ ਸੇਵਾ ਵਾਲਾ ਉਹ ਪੇਜ ਖੁੱਲ ਜਾਏਗਾ। ਹੁਣ ਇਹ ਕੁਝ ਵੀ ਕਰਨ ਤੋਂ ਪਹਿਲਾਂ, ਚਾਹੇ ਤੁਹਾਨੂੰ ਮਦਦ ਚਾਹੀਦੀ ਆ ਜਾਂ ਤੁਸੀਂ ਸੇਵਾ ਕਰਨਾ ਚਾਹੁੰਦੇ ਹੋ ਜਾਂ ਤੁਹਾਡਾ ਕੋਈ NGO, ਤੁਸੀਂ ਵਲੰਟੀਅਰ ਦੀ ਸੇਵਾ ਕਰਨਾ ਚਾਹੁੰਦੇ ਹੋ ਜਾਂ ਤੁਹਾਡੀ ਕੋਈ ਕੰਪਨੀ ਆ, ਤੁਸੀਂ ਕੋਈ ਸੈਲੀਬ੍ਰਿਟੀ ਹੋ, ਸਭ ਤੋਂ ਪਹਿਲਾਂ ਤੁਹਾਨੂੰ ਸਾਈਨ ਅਪ ਕਰਨਾ ਪਏਗਾ। ਪਹਿਲੀ ਵਾਰ ਜਦੋਂ ਤੁਹਾਨੂੰ ਇਹ ਐਪ ਵਰਤਣੀ ਆ, ਇਹ ਵੈਬਸਾਈਟ ਵਰਤਣੀ ਆ, ਤਾਂ ਤੁਹਾਨੂੰ ਸਾਈਨ ਅਪ ਕਰਨਾ ਪਏਗਾ। ਸਾਈਨ ਅਪ 'ਚ ਤੁਹਾਨੂੰ ਆਪਦੀਆਂ ਡਿਟੇਲਸ ਭਰਨੀਆਂ ਪੈਣਗੀਆਂ। ਉੱਥੇ ਤੁਹਾਨੂੰ ਇੱਕ ਪਾਸਵਰਡ, OTP, ਸਾਰਾ ਪ੍ਰੋਸੈਸ ਹੋਏਗਾ। ਅਗਲੀ ਵਾਰ ਜਦੋਂ ਤੁਸੀਂ ਕਦੇ ਵੀ ਇਹ ਵੈਬਸਾਈਟ ਵਰਤਣੀ ਆ ਤਾਂ ਤੁਹਾਨੂੰ ਹਰ ਵਾਰ ਸਾਈਨ ਅਪ ਕਰਨ ਦੀ ਲੋੜ ਹੈ ਨਹੀਂ ਹੈ। ਫਿਰ ਤੁਸੀਂ ਸਿਰਫ ਜੋ ਤੁਹਾਡੀ ਈਮੇਲ ID ਆ ਉਹ ਭਰਨੀ ਆ ਤੇ ਥੱਲੇ ਪਾਸਵਰਡ ਭਰਨਾ ਹੈ ਜਾਂ ਆਪਦਾ ਫੋਨ ਨੰਬਰ ਤੇ ਪਾਸਵਰਡ ਭਰਨਾ ਹੈ। ਇੱਥੇ ਤੁਸੀਂ ਕਲਿੱਕ ਕਰਨਾ ਹੈ ਮੈਨੂੰ ਮਦਦ ਦੀ ਲੋੜ ਹੈ। ਇਸ ਤੋਂ ਬਾਅਦ ਤੁਹਾਡੇ ਕੋਲ ਦੋ ਆਪਸ਼ਨ ਖੁੱਲ੍ਹ ਕੇ ਸਾਹਮਣੇ ਆ ਜਾਣਗੇ ਕਿ ਤੁਸੀਂ ਕੌਣ ਹੋ। ਤੁਸੀਂ ਸਥਾਨਕ ਆਗੂ ਹੋ, ਯਾਨੀ ਕਿ ਤੁਸੀਂ ਉਸ ਹੜ੍ਹ ਪ੍ਰਭਾਵਿਤ ਪਿੰਡ ਦੇ ਕੋਈ ਸਰਪੰਚ, ਪੰਚ ਜਾਂ ਮੋਤਬਰ ਆਗੂ ਹੋ, ਤਾਂ ਤੁਸੀਂ ਇਹਦੇ ਤੇ ਕਲਿੱਕ ਕਰ ਲਓ। ਜੇ ਤੁਸੀਂ ਉਸ ਪਰਿਵਾਰ ਚੋਂ ਹੀ ਗੱਲ ਕਰ ਰਹੇ ਹੋ, ਉਸ ਪਰਿਵਾਰ ਚੋਂ ਹੀ ਭਰ ਰਹੇ ਹੋ ਫਾਰਮ, ਜਿਹੜਾ ਪਰਿਵਾਰ ਨੁਕਸਾਨਿਆ ਗਿਆ ਹੈ, ਜਿਨ੍ਹਾਂ ਨੂੰ ਮਦਦ ਦੀ ਲੋੜ ਆ, ਤਾਂ ਤੁਸੀਂ ਪਰਿਵਾਰ ਭਰ ਲਓ। ਹੁਣ ਕਿਉਂ ਇਹ ਤਾਂ ਦਿੱਤਾ ਹੋਇਆ ਸਥਾਨਕ ਆਗੂ ਦਾ? ਕਿਉਂਕਿ ਜਦੋਂ ਆਪਾਂ ਅਜਨਾਲੇ ਵੱਲ ਵੀ ਚੱਲ ਜਾਈਏ ਤਾਂ ਉੱਥੇ ਛੋਟੇ ਛੋਟੇ ਪਿੰਡ ਨੇ, ਕਈ ਜਿਵੇਂ ਜਿਨ੍ਹਾਂ ਨੂੰ ਆਪਾਂ ਡੇਰੇ ਵੀ ਕਹਿ ਦਿੰਦੇ ਹਾਂ, ਢਾਣੀਆਂ ਵੀ ਕਹਿ ਦਿੰਦੇ ਹਾਂ, ਜਿਹਦੇ 'ਚ ਘੱਟ ਪਰਿਵਾਰ ਨੇ। ਹੁਣ ਉਹ ਘੱਟ ਪਰਿਵਾਰ ਫਿਰ ਉਹਨਾਂ ਨੂੰ ਇਕੱਲੇ ਇਕੱਲੇ ਭਰਨ ਦੀ ਲੋੜ ਨਹੀਂ, ਉਹ ਆਪਦੇ ਪਿੰਡ ਦੇ ਕਿਸੇ ਵੀ ਆਗੂ ਕੋਲ ਚੱਲ ਜਾਣ ਕਿ ਤੂੰ ਪਿੰਡ ਦੇ ਤੌਰ 'ਤੇ ਹੀ ਭਰ ਦੇ। ਇਕੱਲੇ ਇਕੱਲੇ ਵੀ ਤੁਸੀਂ ਭਰ ਸਕਦੇ ਹੋ। ਆਪਾਂ ਇੱਕ ਪਰਿਵਾਰ ਦੇ ਤੌਰ 'ਤੇ ਇੱਥੇ ਭਰ ਰਹੇ ਹਾਂ। ਪਰਿਵਾਰ ਦੇ ਤੌਰ 'ਤੇ ਜਦੋਂ ਭਰੋਗੇ ਤੁਸੀਂ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਆਪਦਾ ਨਾਮ ਲਿਖਣਾ ਪਏਗਾ। ਆਪਾਂ ਇੱਥੇ ਲਿਖ ਰਹੇ ਹਾਂ ਫੋਰ ਚੈੱਕ ਓਨਲੀ, ਕਿਉਂਕਿ ਇਹ ਸਿਰਫ ਦਿਖਾਉਣ ਲਈ ਆਪਾਂ ਕਰ ਰਹੇ ਹਾਂ। ਉਸ ਤੋਂ ਬਾਅਦ ਤੁਹਾਨੂੰ ਆਪਣਾ ਨੰਬਰ ਭਰਨਾ ਪਏਗਾ ਔਰ ਇਹ ਸਾਰੀਆਂ ਚੀਜ਼ਾਂ ਭਰਨੀਆਂ ਜ਼ਰੂਰੀ ਨੇ। ਜਦੋਂ ਦੇਖੋ ਇੱਥੇ ਲਿਖਿਆ ਹੋਇਆ ਪੂਰਾ ਨਾਮ, ਉਹਦੇ ਨਾਲ ਇੱਕ ਰੈੱਡ ਡਾਟ ਹੈ, ਯਾਨੀ ਕਿ ਇਹ ਬਲੈਂਕ ਤੁਹਾਨੂੰ ਭਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹ ਛੱਡ ਨਹੀਂ ਸਕਦੇ ਤੁਸੀਂ। ਇਸ ਤੋਂ ਬਿਨਾਂ ਤੁਹਾਡਾ ਪ੍ਰੋਸੈਸ ਆ ਜਿਹੜਾ ਉਹ ਅੱਗੇ ਨਹੀਂ ਵਧੇਗਾ। ਇਸ ਤੋਂ ਬਾਅਦ ਤੁਹਾਨੂੰ ਇੱਕ ਈਮੇਲ ਐਡਰੈਸ ਵੀ ਭਰਨਾ ਪਏਗਾ, ਉਹ ਜ਼ਿਆਦਾਤਰ ਸਭ ਕੋਲ ਹੁੰਦਾ ਹੀ ਹੈ ਈਮੇਲ ਐਡਰੈਸ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਕੋਈ ਵੀ ਆਪਦਾ ਇੱਕ ਪਾਸਵਰਡ ਰੱਖੋ। ਅਸੀਂ ਜਿਵੇਂ ਕੋਈ ਕੁਛ ਵੀ ਰੱਖ ਰਹੇ ਹਾਂ, ਉਹ ਪਾਸਵਰਡ ਤੁਸੀਂ ਯਾਦ ਜ਼ਰੂਰ ਰੱਖਿਓ, ਲਿਖ ਲਿਓ ਸਾਈਡ 'ਤੇ ਕਿਤੇ ਕਾਪੀ 'ਤੇ, ਭੁੱਲਿਓ ਨਾ। ਫਿਰ ਤੁਸੀਂ ਹੁਣ ਦੇਸ਼ ਸਿਲੈਕਟ ਕਰਨਾ ਇੰਡੀਆ। ਹੁਣ ਤੁਸੀਂ ਇੱਥੇ ਸਟੇਟ ਸਿਲੈਕਟ ਕਰਨੀ ਆ, ਕਿਉਂਕਿ ਪੰਜਾਬ ਆ, ਪੰਜਾਬ ਸਿਲੈਕਟ ਕਰ ਲਈ। ਫਿਰ ਤੁਸੀਂ ਜ਼ਿਲ੍ਹਾ ਸਿਲੈਕਟ ਕਰਨਾ ਹੈ। ਹੁਣ ਜ਼ਿਲ੍ਹਾ ਸਮਝ ਲਓ ਆਪਾਂ ਅੰਮ੍ਰਿਤਸਰ ਭਰ ਲਿਆ। ਉਸ ਤੋਂ ਬਾਅਦ ਬਲਾਕ ਆਏਗਾ, ਬਲਾਕ ਹੁਣ ਆਪਾਂ ਚਲੋ ਅਜਨਾਲਾ ਭਰ ਲਿਆ। ਫਿਰ ਤੁਸੀਂ ਪਿੰਡ ਦਾ ਨਾਮ ਆਪਦੇ ਦਾ ਭਰਨਾ ਹੈ। ਆਪਾਂ ਇੱਥੇ ਅਲੀਵਾਲ ਪਿੰਡ ਆ ਰਿਹਾ ਸਾਹਮਣੇ। ਇੱਥੇ ਹੁਣ ਆਪਦਾ ਤੁਸੀਂ ਪੂਰਾ ਪਤਾ ਭਰਨਾ ਹੈ, ਯਾਨੀ ਕਿ ਤੁਸੀਂ ਆਪਦਾ ਹਾਊਸ ਨੰਬਰ ਭਰ ਸਕਦੇ ਹੋ ਆਪਦੇ, ਜਿਵੇਂ ਕਈ ਪਿੰਡਾਂ 'ਚ ਪੱਤੀਆਂ ਹੁੰਦੀਆਂ ਨੇ, ਜਿਵੇਂ ਸ਼ਹਿਰਾਂ 'ਚ ਵਾਰਡ ਹੁੰਦੇ ਨੇ, ਪੱਤੀ ਦਾ ਨਾਮ ਭਰ ਸਕਦੇ ਹੋ। ਫਿਰ ਤੁਸੀਂ ਨੀਅਰ ਬਾਏ ਜਿੱਥੇ ਜਿੱਥੇ ਤੁਹਾਡਾ ਘਰ ਆ, ਕੋਈ ਡੈਸਟੀਨੇਸ਼ਨ, ਜਿਵੇਂ ਸਾਹਮਣੇ ਸਕੂਲ ਆ, ਸਾਹਮਣੇ ਕੋਈ ਸੱਥ ਹੈ ਜਾਂ ਜੋ ਵੀ ਹੈ ਨਾ, ਉਹ ਤੁਸੀਂ ਉਹ ਭਰ ਸਕਦੇ ਹੋ। ਇਹ ਆਪਸ਼ਨਲ ਆ, ਇਹ ਜ਼ਰੂਰੀ ਨਹੀਂ ਹੈ, ਤੁਸੀਂ ਭਰ ਵੀ ਸਕਦੇ ਹੋ, ਨਹੀਂ ਵੀ ਭਰ ਸਕਦੇ, ਛੱਡ ਵੀ ਸਕਦੇ ਹੋ ਤੁਸੀਂ ਇਸ ਨੂੰ ਨਾ। ਹਾਊਸ ਨੰਬਰ, ਮੇਰੀ ਸੁਝਾਅ ਤੁਹਾਨੂੰ ਇਹੀ ਆ ਕਿ ਹਾਊਸ ਨੰਬਰ ਵਗੈਰਾ ਤੁਸੀਂ ਜ਼ਰੂਰ ਭਰਿਓ ਹੈ ਨਾ, ਤਾਂ ਕਿ ਜਿਹੜੇ ਵੀ NGOs ਜਾਣਗੇ, ਸੇਵਾਦਾਰ ਜਾਣਗੇ, ਉਹਨਾਂ ਨੂੰ ਤੁਹਾਡਾ ਘਰ ਲੱਭਣਾ ਸੌਖਾ ਹੋਵੇ। ਹੁਣ ਇੱਥੇ ਤੁਸੀਂ ਇਸ ਤੋਂ ਬਾਅਦ ਲਿਖਣਾ ਹੈ ਕਿ ਤੁਹਾਨੂੰ ਕੀ ਮਦਦ ਦੇ ਵੇਰਵੇ ਨੇ, ਕਿੰਨੇ ਜਾਣੇ ਨੂੰ ਮਦਦ ਦੀ ਲੋੜ ਆ। ਇੱਥੇ ਹੁਣ ਲਿਖਿਆ ਹੋਇਆ ਨੰਬਰ ਆਫ ਪੀਪਲ ਅਫੈਕਟਡ, ਯਾਨੀ ਕਿ ਕਿੰਨੇ ਲੋਕ ਅਫੈਕਟ ਨੇ, ਜਿੰਨੇ ਵੀ ਤੁਹਾਡੇ ਪਰਿਵਾਰ 'ਚ ਉਹ ਲੋਕ ਮੌਜੂਦ ਨੇ, ਉਹਨਾਂ ਦੀ ਗਿਣਤੀ ਤੁਸੀਂ ਲਿਖ ਲਓ, ਜਿਵੇਂ 3, 4 ਜਾਂ ਜਿੰਨੇ ਵੀ ਹੈਗੇ ਆ। ਅਗਲਾ ਹੈਗਾ ਕਿਹੜੀਆਂ ਸ਼੍ਰੇਣੀਆਂ ਵਿੱਚ ਤੁਹਾਨੂੰ ਮਦਦ ਚਾਹੀਦੀ ਆ। ਖੇਤ ਪੱਧਰ ਦੀ ਸੇਵਾ, ਜਿਵੇਂ ਯਾਨੀ ਕਿ ਕਿਸੇ ਦਾ ਘਰ ਠੀਕ ਆ, ਉਹਦਾ ਸਿਰਫ ਖੇਤ ਨੁਕਸਾਨਿਆ ਗਿਆ ਹੈ, ਤਾਂ ਉਹ ਇਹ ਭਰ ਦੇ। ਇਹਦੇ 'ਚ ਹੁਣ ਜੇ ਤੁਹਾਡਾ ਜ਼ਿਆਦਾ ਨੁਕਸਾਨ ਹੋਇਆ ਹੈ, ਜਿਵੇਂ ਤੁਹਾਡੇ ਖੇਤਾਂ ਦਾ ਵੀ ਨੁਕਸਾਨ ਹੋਇਆ ਹੈ, ਤੁਹਾਡੇ ਘਰ ਦਾ ਵੀ ਨੁਕਸਾਨ ਹੋਇਆ ਹੈ, ਤਾਂ ਇਹ ਕੈਟੇਗਰੀ 'ਚ ਤੁਸੀਂ ਜ਼ਿਆਦਾ ਆਪਸ਼ਨ ਵੀ ਸਿਲੈਕਟ ਕਰ ਸਕਦੇ ਹੋ। ਜਿਵੇਂ ਦੇਖੋ ਉੱਪਰ ਤਾਂ ਹੁਣ ਖੇਤਾਂ ਵਾਲਾ ਲਿਖਿਆ ਹੋਇਆ, ਹੁਣ ਆਪਾਂ ਜੇ ਕਿਸੇ ਦਾ ਖੇਤਾਂ ਦਾ ਨੁਕਸਾਨ ਵੀ ਹੋਇਆ, ਘਰ ਦਾ ਨੁਕਸਾਨ ਵੀ ਹੋਇਆ, ਤਾਂ ਉਹ ਘਰ ਵਾਲਾ ਵੀ ਸਿਲੈਕਟ ਕਰ ਸਕਦਾ ਨਾਲ। ਉਸ ਤੋਂ ਬਾਅਦ ਹੈਗਾ ਪਸ਼ੂ ਧਨ ਦੀ ਸੇਵਾ, ਕਿਸੇ ਦੇ ਡੰਗਰ ਮਾਲ ਦਾ ਨੁਕਸਾਨ ਹੋਇਆ, ਉਹ ਸਿਲੈਕਟ ਕਰ ਲਓ। ਸਿਹਤ ਸੇਵਾ, ਕੋਈ ਬਿਮਾਰ ਹੋ ਗਿਆ ਹੈ, ਕਿਸੇ ਦੇ ਫੰਗਲ ਇਨਫੈਕਸ਼ਨ ਹੋਇਆ ਹੈ ਜਾਂ ਕਿਸੇ ਤਰ੍ਹਾਂ ਦੀ ਵੀ ਬਿਮਾਰੀ ਹੜ੍ਹਾਂ ਕਾਰਨ ਜਾਂ ਹੜ੍ਹਾਂ ਤੋਂ ਬਿਨਾਂ ਹੋਈ ਹੈ, ਤਾਂ ਤੁਸੀਂ ਉਹ ਲਿਖ ਸਕਦੇ ਹੋ। ਸਿੱਖਿਆ ਸੇਵਾ, ਹੁਣ ਜਿਵੇਂ ਕਈ ਪਰਿਵਾਰ ਨੇ ਜਿਹੜੇ ਬਹੁਤ ਗਰੀਬ ਨੇ ਇਸ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ, ਜਿਨ੍ਹਾਂ ਦੇ ਬੱਚਿਆਂ ਦੀ ਪੜ੍ਹਾਈ ਖਰਾਬ ਹੋਈ ਆ, ਕਿਤਾਬਾਂ ਰੁਲ ਗਈਆਂ ਨੇ, ਬੈਗ ਰੁੜ ਗਏ ਨੇ ਜਾਂ ਗਿੱਲੇ ਹੋ ਗਏ ਨੇ, ਖਰਾਬ ਹੋ ਗਏ ਨੇ ਸਾਰੀਆਂ ਉਹਨਾਂ ਦੀਆਂ ਕਿਤਾਬਾਂ, ਕਿਉਂਕਿ ਕਾਲਜ 'ਚ ਜੇ ਕੋਈ ਪੜ੍ਹਦਾ ਹੈ ਤਾਂ ਕਿਤਾਬਾਂ ਦਾ ਸੈੱਟ ਹੀ ਬੜਾ ਮਹਿੰਗਾ ਆਉਂਦਾ ਹੈ, ਹਜ਼ਾਰਾਂ ਦੀਆਂ, ਕਈ ਕਈ ਵਾਰ ਤਾਂ 10,000 ਦੀਆਂ ਕਿਤਾਬਾਂ ਹੀ ਹੁੰਦੀਆਂ ਨੇ, ਹੈ ਨਾ। ਤਾਂ ਉਹ ਤੁਸੀਂ ਸਾਰਾ ਫਿਰ ਸਿੱਖਿਆ ਸੇਵਾ 'ਚ ਲਿਖ ਸਕਦੇ ਹੋ। ਇਸ ਤੋਂ ਬਿਨਾਂ ਜੇ ਇਹਦੇ 'ਚ ਨਹੀਂ ਕੋਈ ਲਿਸਟ ਸ਼ਾਮਿਲ, ਹੋਰ ਸੇਵਾਵਾਂ, ਯਾਨੀ ਕਿ ਹੋਰ ਕਿਸ ਤਰ੍ਹਾਂ ਦੀ ਵੀ ਸੇਵਾ ਤੁਹਾਨੂੰ ਚਾਹੀਦੀ ਆ, ਉਹ ਤੁਸੀਂ ਲਿਖ ਸਕਦੇ ਹੋ। ਹੁਣ ਆਪਾਂ ਯਾਨੀ ਕਿ ਸਮਝ ਲਓ ਇੱਥੇ ਘਰ ਦੀ ਸੇਵਾ ਚਲੋ ਲਿਖ ਲੈਂਦੇ ਹਾਂ।
ਫਿਰ ਤੁਸੀਂ ਇੱਥੇ ਵੇਰਵਾ ਦੇਣਾ ਹੈ ਇੱਕ, ਉਹ ਲਿਖ ਕੇ ਤੁਸੀਂ ਦੱਸਣਾ ਹੈ ਕਿ ਮੇਰਾ ਨਾਮ ਇਹ ਨਾਮ ਤਾਂ ਚਲੋ ਲਿਖ ਹੀ ਦਿੱਤਾ ਉੱਪਰ ਕਿ ਸਾਡਾ ਇਹ ਨੁਕਸਾਨ ਹੋਇਆ ਹੈ, ਘਰ ਦੀ ਸਾਡੀ ਇੱਕ ਕੰਧ ਟੁੱਟ ਗਈ ਆ, ਸਾਡਾ ਇਹ ਨਾਲ ਨੁਕਸਾਨ ਹੋਇਆ ਹੈ। ਜਿਵੇਂ ਫੋਰ ਐਗਜ਼ਾਮਪਲ ਇਹਦੇ 'ਚ ਹੁਣ ਜ਼ਰੂਰੀ ਤਾਂ ਹੈ ਨਹੀਂ ਕਿ ਸਾਰਿਆਂ, ਕਈ ਇਹੋ ਜਿਹੇ ਵੀ ਹੋਣਗੇ ਜਿਨ੍ਹਾਂ ਦਾ ਸਾਰਾ ਹੀ ਨੁਕਸਾਨ ਹੋਇਆ ਹੈ, ਜਿਨ੍ਹਾਂ ਦੇ ਖੇਤ ਵੀ ਖਰਾਬ ਹੋਏ ਨੇ, ਜਿਨ੍ਹਾਂ ਦਾ ਘਰ ਵੀ ਖਰਾਬ ਹੋਇਆ ਹੈ, ਜਿਨ੍ਹਾਂ ਦੇ ਡੰਗਰ ਪਸ਼ੂ ਦਾ ਵੀ ਖਰਾਬ ਹੋਇਆ, ਉਹ ਅਦਰ ਵਾਲਾ ਸਿਲੈਕਟ ਕਰਕੇ ਸਾਰਾ ਥੱਲੇ ਇੱਥੇ ਲਿਖ ਦਿਓ ਕਿ ਕੀ ਕੀ ਸਾਡਾ ਖਰਾਬ ਹੋਇਆ ਹੈ। ਉਸ ਤੋਂ ਬਾਅਦ ਥੱਲੇ ਤੁਹਾਡੇ ਕੋਲ ਆਪਸ਼ਨ ਹੋਊਗਾ ਕਿ ਉਹਨਾਂ ਦੀ ਫੋਟੋ ਤੁਸੀਂ ਪਾ ਸਕਦੇ ਹੋ। ਜਿਵੇਂ ਅਸੀਂ ਆਪਣੀ ਪੁਰਾਣੀ ਵੀਡੀਓ 'ਚ ਵੀ ਦੱਸਿਆ ਸੀ ਕਿ ਇੱਦਾਂ ਦਾ ਇੱਕ ਮਾਡਲ ਹੋਣਾ ਚਾਹੀਦਾ ਹੈ, ਅਸੀਂ ਫੋਟੋਜ਼ ਉਹਦੇ 'ਚ ਦੱਸਿਆ ਸੀ ਕਿ ਫੋਟੋਜ਼ ਅਪਲੋਡ ਜ਼ਰੂਰ ਉਹਦੇ 'ਚ ਹੋਣਾ ਚਾਹੀਦਾ। ਇੱਥੇ ਤੁਸੀਂ ਫੋਟੋਜ਼ ਅਪਲੋਡ ਕਰਨੀ ਹੈ, ਆਪਦੇ ਫੋਨ 'ਚ ਪਹਿਲਾਂ ਫੋਟੋਆਂ ਖਿੱਚ ਕੇ ਰੱਖ ਲਓ। ਜਿੰਨੇ ਵੀ ਤੁਹਾਡਾ ਸਮਝ ਲਓ ਜਿੰਨੇ ਵੀ ਕਮਰੇ ਤੁਹਾਡੇ ਨੁਕਸਾਨੇ ਗਏ ਨੇ ਜਾਂ ਜਿਹੜਾ ਵੀ ਤੁਹਾਡਾ ਨੁਕਸਾਨ ਹੋਇਆ ਹੈ, ਘਰ ਦੀ ਛੱਤ ਡਿੱਗੀ ਹੈ ਤਾਂ ਛੱਤ ਦੀ ਫੋਟੋ ਖਿੱਚ ਲਓ, ਪਸ਼ੂ ਦਾ ਨੁਕਸਾਨ ਹੋਇਆ ਹੈ ਤਾਂ ਪਸ਼ੂ ਦੀ ਫੋਟੋ ਖਿੱਚ ਲਓ, ਠੀਕ ਆ। ਹੁਣ ਜਿਵੇਂ ਪਹਿਲਾਂ ਨੁਕਸਾਨ ਕੋਈ ਹੋਇਆ ਹੈ, ਸਮਝ ਲਓ ਕਿ ਡੰਗਰ ਪਸ਼ੂ ਦਾ ਜਾਨੀ ਨੁਕਸਾਨ ਹੋ ਗਿਆ ਹੈ, ਉਹ ਫੋਟੋ ਜੇ ਤੁਹਾਡੇ ਕੋਲ ਉਹ ਮਰੇ ਪਸ਼ੂ ਦੀ ਫੋਟੋ ਹੈਗੀ ਆ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਜੇ ਨਹੀਂ ਹੈਗੀ ਤਾਂ ਤੁਸੀਂ ਕੋਈ ਗੱਲ ਨਹੀਂ ਹੈ, ਫਿਰ ਨਾ ਅਪਲੋਡ ਇਹਦੇ 'ਚ ਹੁਣ ਕੀ ਕਰ ਸਕਦੇ ਹਾਂ ਆਪਾਂ। ਜਾਂ ਜਿੰਨਾ ਵੀ ਤੁਹਾਡਾ ਨੁਕਸਾਨ ਹੋਇਆ, ਕੋਈ ਫਰਨੀਚਰ ਖਰਾਬ ਹੋਇਆ, ਉਹਦੀ ਫੋਟੋ ਤੁਹਾਡੇ ਕੋਲ ਅਪਲੋਡ ਕਰ ਖਿੱਚ ਕੇ ਰੱਖ ਲਓ, ਸਾਰੀਆਂ ਅਪਲੋਡ ਕਰ ਦਿਓ। ਉਸ ਤੋਂ ਬਾਅਦ ਤੁਸੀਂ ਜਾਣਾ ਹੈ I agree to terms, ਯਾਨੀ ਕਿ ਇਹ ਕਲਿੱਕ ਕਰਨਾ ਪਏਗਾ ਤੁਹਾਨੂੰ, ਠੀਕ ਹੈ। ਹੁਣ ਇਹਨੂੰ ਤੁਸੀਂ ਸਬਮਿਟ ਕਰ ਦੇਣਾ ਹੈ। ਜਦੋਂ ਤੁਸੀਂ ਸਬਮਿਟ ਕਰੋਗੇ, ਇੱਥੇ ਜਿਹੜੀ ਤੁਸੀਂ ਮੇਲ ਦਿੱਤੀ ਹੋਈ ਆ, ਹੁਣ ਇੱਥੇ ਗਲਤ ਮਲਤ ਕੋਈ ਮੇਲ ਨਾ ਭਰਿਓ। ਕਈ ਵਾਰ ਸਾਨੂੰ ਐ ਹੁੰਦਾ ਕਿ ਹਾਂ ਕੋਈ ਵੀ ਮੇਲ ਭਰ ਦਈਏ, ਸਹੀ ਮੇਲ ਭਰਨੀ ਆ। ਜਿਹੜੀ ਤੁਸੀਂ ਮੇਲ ਭਰੀ ਹੋਊਗੀ ਉਹਦੇ ਤੇ ਤੁਹਾਨੂੰ OTP ਆਏਗਾ। OTP ਤੁਸੀਂ ਆ ਦੇਖੋ ਆ ਗਿਆ ਹੈ, OTP ਖੋਲ੍ਹਣਾ ਹੈ। ਇਸ ਤੋਂ ਬਾਅਦ ਹੁਣ ਤੁਸੀਂ ਇਹ OTP ਸਾਨੂੰ ਆ ਗਿਆ ਹੈ 2943, ਇਹ ਇੱਥੋਂ ਕਾਪੀ ਕਰਨਾ ਹੈ। ਕਾਪੀ ਕਰਕੇ ਤੁਸੀਂ OTP ਇਹਦੇ 'ਚ ਭਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਵੈਰੀਫਾਈ ਕਰ ਦੇਣਾ ਹੈ। ਜਦੋਂ ਤੁਸੀਂ ਵੈਰੀਫਾਈ ਕਰੋਗੇ, ਇਹ ਆ ਗਿਆ। ਹੁਣ ਦੇਖੋ ਸਬਮਿਟ ਹੋ ਗਿਆ ਤੁਹਾਡੀ ਜਿਹੜੀ ਤੁਹਾਨੂੰ ਮਦਦ ਦੀ ਲੋੜ ਆ ਉਹ ਸਬਮਿਟ ਹੋ ਗਈ ਹੈ। We truly appreciate your request for help, our team will review it and reach out soon. ਹੁਣ ਟੀਮ ਰਿਵਿਊ ਕਰੇਗੀ, ਜੋ ਵੀ ਟੀਮ ਬੈਠੀ ਆ ਉਹ ਰਿਵਿਊ ਕਰੇਗੀ ਤੇ ਉਸ ਤੋਂ ਬਾਅਦ ਹੁਣ ਫਿਰ ਤੁਹਾਡੇ ਕੋਲ ਮਦਦ ਪਹੁੰਚ ਜਾਏਗੀ। ਇਹ ਤਾਂ ਹੈਗੀ ਆ ਉਹਨਾਂ ਵਾਸਤੇ ਗੱਲ ਜਿਹਨੇ ਭੈਣ ਭਰਾਵਾਂ ਨੂੰ ਮਦਦ ਦੀ ਲੋੜ ਆ। ਹੁਣ ਬਹੁਤ ਸਾਰੇ ਇੱਦਾਂ ਦੇ ਸੇਵਾਦਾਰ ਵੀ ਹੈਗੇ ਨੇ, ਭੈਣ ਭਰਾ ਹੈਗੇ ਨੇ ਜਿਹੜੇ ਮਦਦ ਕਰਨਾ ਚਾਹੁੰਦੇ ਨੇ। ਹੁਣ ਉਹ ਮਦਦ ਕਿਸੇ ਤਰੀਕੇ ਦੀ ਵੀ ਹੋ ਸਕਦੀ ਆ। ਤੁਸੀਂ ਉੱਥੇ ਜਾ ਕੇ ਸੇਵਾ ਕਰਨਾ ਚਾਹੁੰਦੇ ਹੋ, ਜਾਂ ਤੁਸੀਂ ਆਪਦੇ ਪਿੰਡੋਂ ਕੋਈ ਟਰਾਲੀ ਰਾਸ਼ਨ ਦੀ ਭਿਜਵਾਉਣਾ ਚਾਹੁੰਦੇ ਹੋ, ਜਾਂ ਤੁਸੀਂ ਜਾਨਵਰਾਂ ਵਾਸਤੇ ਚਾਰਾ ਭਿਜਵਾਉਣਾ ਚਾਹੁੰਦੇ ਹੋ, ਜਾਂ ਤੁਸੀਂ ਜਿਹੜੇ ਘਰ ਬਣ ਰਹੇ ਨੇ ਉਹਦੇ ਲਈ ਇੱਟਾਂ ਭਿਜਵਾਉਣੀਆਂ ਚਾਹੁੰਦੇ ਹੋ, ਸੀਮੈਂਟ ਭਿਜਵਾਉਣਾ ਚਾਹੁੰਦੇ ਹੋ, ਫਰਨੀਚਰ ਭਿਜਵਾਉਣਾ ਚਾਹੁੰਦੇ ਹੋ, ਇੱਕ ਸੂਈ ਤੋਂ ਲੈ ਕੇ ਵੱਡੀ ਤੋਂ ਵੱਡੀ ਸੇਵਾ ਤੱਕ ਤੁਸੀਂ ਜੋ ਵੀ ਕਰਨਾ ਚਾਹੁੰਦੇ ਹੋ ਉਹ ਸਭ ਇੱਥੇ ਤੁਸੀਂ ਭਰ ਸਕਦੇ ਹੋ। ਉਹਦੇ ਲਈ ਤੁਸੀਂ ਮੈਨੂੰ ਮਦਦ ਦੀ ਲੋੜ ਹੈ ਤੇ ਬਿਲਕੁਲ ਥੱਲੇ ਆਏਗਾ ਮੈਂ ਸੇਵਾ ਕਰ ਸਕਦਾ ਹਾਂ, ਉਹਦੇ ਤੇ ਤੁਸੀਂ ਕਲਿੱਕ ਕਰੋਗੇ ਜਦੋਂ ਤਾਂ ਇੱਥੇ ਥੱਲੇ ਤੁਹਾਨੂੰ ਆਪਸ਼ਨ ਖੁੱਲ੍ਹ ਕੇ ਆ ਜਾਏਗਾ ਕਿ ਤੁਸੀਂ NGO ਦੇ ਤੌਰ ਤੇ ਸੇਵਾ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਵਿਅਕਤੀਗਤ, ਯਾਨੀ ਕਿ ਇਕੱਲੇ ਸੇਵਾ ਕਰਨਾ ਚਾਹੁੰਦੇ ਹੋ ਜਾਂ ਪੂਰੇ ਪਰਿਵਾਰ ਦੇ ਨਾਲ, ਪੂਰੇ ਪਿੰਡ ਦੇ ਨਾਲ ਸੇਵਾ ਕਰਨਾ ਚਾਹੁੰਦੇ ਹੋ। ਥੱਲੇ ਲਿਖਿਆ ਹੋਇਆ ਕੋਈ ਵਪਾਰ, ਕਾਰਪੋਰੇਟ, ਕੋਈ ਕੰਪਨੀ ਆ ਤੁਹਾਡੀ। NGO ਤੇ ਵਪਾਰ ਦਾ ਆਪਾਂ ਬਾਅਦ ਚੋਂ ਸਮਝਦੇ ਹਾਂ। ਆਪਾਂ ਸਮਝਦੇ ਹਾਂ ਪਹਿਲਾਂ ਜੋ ਇੰਡੀਵਿਜੂਅਲ ਸਾਡੇ ਭੈਣ ਭਰਾ ਨੇ, ਉਹ ਆਪਦੇ ਆਪ ਨੂੰ ਇੱਕ ਸੇਵਾਦਾਰ ਕਿਵੇਂ ਰਜਿਸਟਰ ਕਰ ਸਕਦੇ ਨੇ। ਸਭ ਤੋਂ ਪਹਿਲਾਂ ਤੁਹਾਡਾ ਇੱਥੇ ਰੋਲ ਆਏਗਾ, ਤੁਸੀਂ ਵਲੰਟੀਅਰ ਭਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਆਪਦਾ ਨਾਮ ਭਰਨਾ ਹੈ, ਥੱਲੇ ਫਿਰ ਕੰਟੈਕਟ ਨੰਬਰ ਭਰਨਾ ਹੈ, ਇੱਥੇ ਈਮੇਲ ਭਰਨੀ ਹੈ ਔਰ ਸਾਰੇ ਇਹ ਜਿਹੜੀਆਂ ਡਿਟੇਲਸ ਨੇ ਸਹੀ ਭਰਨੀਆਂ ਨੇ। ਪਾਸਵਰਡ ਜਿਹੜਾ ਤੁਹਾਡਾ ਹੈਗਾ ਹੈ, ਤੁਸੀਂ ਉਹ ਭਰ ਦੇਣਾ ਹੈ। ਲੌਗਇਨ 'ਤੇ ਜੋ ਤੁਸੀਂ ਰੱਖਿਆ ਹੈ, ਸਾਈਨ ਅਪ 'ਤੇ ਪਾਸਵਰਡ ਰੱਖਿਆ ਹੈ। ਰਜਿਸਟਰਡ ਪਤਾ, ਤੁਸੀਂ ਆਪਦਾ ਐਡਰੈਸ ਲਿਖਣਾ ਹੈ ਪ੍ਰੋਪਰ। ਇੱਥੇ ਕੰਟਰੀ ਸਿਲੈਕਟ ਕਰਨੀ ਹੈ, ਇੱਥੇ ਇੰਡੀਆ ਆ ਰਹੀ ਹੈ। ਇੱਥੇ ਉਸ ਤੋਂ ਬਾਅਦ ਹੁਣ ਸੂਬਾ ਸਿਲੈਕਟ ਕਰਨਾ ਹੈ, ਜੇ ਤੁਸੀਂ ਪੰਜਾਬ 'ਚੋਂ ਜਾਂ ਪੰਜਾਬ ਤੋਂ ਬਾਹਰ ਦੇ ਕਿਸੇ ਸੂਬੇ 'ਚੋਂ। ਇੱਥੇ ਆਪਦਾ ਪੂਰਾ ਐਡਰੈਸ ਭਰਨਾ ਹੈ। ਇਹ ਆਪਸ਼ਨਲ ਆ, ਤੁਸੀਂ ਭਰ ਵੀ ਸਕਦੇ ਹੋ, ਇਹਨੂੰ ਛੱਡ ਵੀ ਸਕਦੇ ਹੋ। ਸੇਵਾ ਦੇ ਖੇਤਰ, ਹੁਣ ਕਿਹੜੇ ਇਲਾਕੇ 'ਚ ਤੁਸੀਂ ਸੇਵਾ ਕਰਨਾ ਚਾਹੁੰਦੇ ਹੋ, ਕਿਉਂਕਿ ਬਹੁਤ ਸਾਰੇ ਜ਼ਿਲ੍ਹਿਆਂ 'ਚ ਹੜ੍ਹ ਆਏ ਹੋਏ ਨੇ। ਇਹ ਨਹੀਂ ਹੈ ਕਿ ਛੋਟੇ ਜਿਹੇ ਇਲਾਕੇ 'ਚ ਆ, ਉਹਦੇ 'ਚੋਂ ਤੁਸੀਂ ਉਹ ਸਿਲੈਕਟ ਕਰ ਸਕਦੇ ਹੋ। ਇੱਥੇ ਸਭ ਤੋਂ ਪਹਿਲਾਂ ਸਟੇਟ ਅਤੇ ਫਿਰ ਜ਼ਿਲ੍ਹਾ ਸਿਲੈਕਟ ਕਰ ਸਕਦੇ ਹੋ, ਜਿਵੇਂ ਅੰਮ੍ਰਿਤਸਰ ਕਰ ਲਿਆ। ਇਹਦੇ ਨਾਲ ਜ਼ਰੂਰੀ ਨਹੀਂ ਹੈ ਕਿ ਜੇ ਤੁਸੀਂ ਇੱਕ ਇਲਾਕੇ 'ਚ ਹੀ ਸੇਵਾ ਕਰਨਾ ਚਾਹੁੰਦੇ ਹੋ, ਤੁਸੀਂ ਇੱਕ ਤੋਂ ਵੱਧ ਸੇਵਾ ਕਰਨਾ ਚਾਹੁੰਦੇ ਹੋ, ਤੁਹਾਨੂੰ ਉਹ ਵੀ ਆਪਸ਼ਨ ਦਿੱਤਾ ਹੋਇਆ। ਜੇ ਤੁਸੀਂ ਚਾਹੁੰਦੇ ਹੋ ਤੁਸੀਂ ਪਹਿਲੇ ਹਫ਼ਤਾ ਤੁਸੀਂ ਅੰਮ੍ਰਿਤਸਰ ਸੇਵਾ ਕਰੋ, ਉਸ ਤੋਂ ਬਾਅਦ ਤੁਸੀਂ ਫਾਜ਼ਿਲਕੇ ਵੱਲ ਚੱਲ ਜਾਓ ਅਤੇ ਫਿਰ ਤੁਸੀਂ ਬਿਆਸ ਵਾਲੇ ਏਰੀਏ ਵੱਲ ਚੱਲ ਜਾਓ, ਤਾਂ ਤੁਸੀਂ ਇੱਥੇ ਆ ਦੇਖੋ ਮਲਟੀਪਲ ਵੀ ਸਿਲੈਕਟ ਕਰ ਸਕਦੇ ਹੋ। ਇਹਦੇ ਨਾਲ ਤੁਸੀਂ ਪੰਜਾਬ, ਫਿਰ ਇੱਥੇ ਜਿਹੜਾ ਵੀ ਜ਼ਿਲ੍ਹਾ ਤੁਸੀਂ ਚੂਜ਼ ਕਰਨਾ ਚਾਹੁੰਦੇ ਹੋ, ਇਹ ਤੁਹਾਨੂੰ ਦੇਖੋ 4 5 ਤੁਹਾਨੂੰ ਆਪਸ਼ਨ ਦਿੱਤੇ ਜਾ ਰਹੇ ਨੇ ਕਿ ਤੁਸੀਂ ਜਿੰਨੇ ਵੀ ਦਿਨ ਲਾਉਣੇ ਹੋ, ਤੁਸੀਂ ਇੱਕ ਦਿਨ ਅੰਮ੍ਰਿਤਸਰ ਲਾਉਣਾ ਹੈ, ਇੱਕ ਤੁਸੀਂ ਬਿਆਸ ਲਾਉਣਾ ਹੈ, ਇੱਕ ਦਿਨ ਤੁਸੀਂ ਅਜਨਾਲੇ ਲਾਉਣਾ ਹੈ, ਇੱਕ ਦਿਨ ਤੁਸੀਂ ਰਮਦਾਸ ਲਾਉਣਾ ਹੈ, ਜਾਂ ਜਿਹੜੇ ਵੀ ਇਲਾਕੇ ਹੈਗੇ ਨੇ। ਇਸ ਤੋਂ ਬਾਅਦ ਤੁਸੀਂ ਹੁਣ ਕਿਹੜੀ ਸੇਵਾ ਕਰਨਾ ਚਾਹੁੰਦੇ ਹੋ, ਇਹਦੇ 'ਚ ਵੀ ਬੜਾ ਜ਼ਰੂਰੀ ਆ। ਹੁਣ ਦੇਖੋ ਫੀਲਡ ਲੈਵਲਿੰਗ ਸਰਵਿਸ, ਯਾਨੀ ਕਿ ਖੇਤ ਪੱਧਰ ਕਰਨ ਦੀ ਸੇਵਾ। ਹੁਣ ਜਦੋਂ ਪਾਣੀ ਉਤਰ ਗਿਆ ਹੈ ਤਾਂ ਸਭ ਤੋਂ ਪਹਿਲੇ ਜਿਹੜੇ ਕੰਮ ਨੇ ਉਹ ਖੇਤ ਪੱਧਰ ਕਰਨ ਦੇ ਨੇ। ਖੇਤਾਂ ਦਾ ਕਿੰਨਾ ਆਪਾਂ ਦੇਖਦੇ ਹਾਂ, ਰੋਣਾ ਆਉਂਦਾ ਹੈ ਵੀਡੀਓਜ਼ ਦੇਖ ਕੇ ਕਿ ਕਿਸ ਕਿਸ ਤਰੀਕੇ ਨਾਲ ਕਿੰਨੇ ਕਿੰਨੇ ਫੁੱਟ ਰੇਤਾ ਚੜ੍ਹਿਆ ਹੋਇਆ। ਉਹ ਸਭ ਤੋਂ ਇਸ ਟਾਈਮ 'ਤੇ ਲੋੜੀਂਦੀ ਸੇਵਾ ਹੈ। ਉਹਦੇ 'ਚ ਤੁਸੀਂ ਕੋਈ ਡੀਜ਼ਲ ਦੇ ਸਕਦੇ ਹੋ, ਟਰੈਕਟਰ ਲਿਜਾ ਸਕਦੇ ਹੋ, ਜਾਂ ਤੁਸੀਂ ਵਲੰਟੀਅਰ ਲਿਜਾ ਸਕਦੇ ਹੋ, ਸੇਵਾਦਾਰ ਲਿਜਾ ਸਕਦੇ ਹੋ ਆਪਦੇ ਪਿੰਡ 'ਚੋਂ ਇਕੱਠੇ ਕਰਕੇ। ਉਸ ਤੋਂ ਬਾਅਦ ਤੁਸੀਂ ਇਹਦੇ ਨਾਲ ਤੁਹਾਨੂੰ ਹੋਰ ਮਲਟੀਪਲ ਆਪਸ਼ਨਸ ਵੀ ਹੈਗੇ ਨੇ, ਕਿਉਂਕਿ ਫਿਰ ਘਰ ਵੀ ਬਣਾਉਣੇ ਨੇ। ਹੁਣ ਜਿਨ੍ਹਾਂ ਦੇ ਘਰ ਟੁੱਟੇ ਹੋਏ ਨੇ, ਉੱਥੇ ਘਰ ਵੀ ਬਣਾਉਣੇ ਨੇ। ਉੱਥੇ ਘਰਾਂ ਵਾਸਤੇ ਰੇਤਾ, ਬਜਰੀ, ਇੱਟਾਂ, ਹੋਰ ਸਾਰੀਆਂ ਚੀਜ਼ਾਂ ਦੀ ਲੋੜ ਆ। ਉਹ 'ਚ ਵੀ ਤੁਸੀਂ ਆਪਦਾ ਯੋਗਦਾਨ ਪਾ ਸਕਦੇ ਹੋ। ਉਹਦੇ ਨਾਲ ਨਾਲ ਪਸ਼ੂ ਧਨ ਦੀ ਸੇਵਾ ਜੀ, ਬਹੁਤ ਸਾਰੇ ਭੈਣ ਭਰਾ ਨੇ ਜਿਨ੍ਹਾਂ ਦੇ ਪਸ਼ੂਆਂ ਦਾ ਨੁਕਸਾਨ ਹੋਇਆ, ਬਿਮਾਰੀਆਂ ਲੱਗ ਗਈਆਂ, ਮਰ ਗਏ, ਉਹਨਾਂ ਨੂੰ ਤੁਸੀਂ ਕਿਸੇ ਨੂੰ ਗਾਵਾਂ ਲੈ ਕੇ ਦੇ ਸਕਦੇ ਹੋ, ਕਿਸੇ ਨੂੰ ਮੱਝਾਂ ਲੈ ਕੇ ਦੇ ਸਕਦੇ ਹੋ। ਤੁਸੀਂ ਉਹ ਵੀ ਇੱਥੇ ਮਲਟੀਪਲ ਸਿਲੈਕਟ ਕਰ ਸਕਦੇ ਹੋ। ਇਹਦੇ ਨਾਲ ਨਾਲ ਹੁਣ ਸਿਹਤ ਦੀ, ਜੇ ਕੋਈ ਮੈਡੀਕਲ ਕੈਂਪ ਲਾਉਣਾ ਚਾਹੁੰਦੇ ਹੋ, ਕਿਸੇ NGO ਨੂੰ ਦਵਾਈਆਂ ਦੇਣਾ ਚਾਹੁੰਦੇ ਹੋ ਜਾਂ ਕਿਸੇ ਦਾ ਇਲਾਜ ਕਰਵਾਉਣਾ ਚਾਹੁੰਦੇ ਹੋ ਮੈਡੀਕਲ ਦੇ ਰਿਲੇਟਡ। ਫਿਰ ਹੁਣ ਐਜੂਕੇਸ਼ਨ, ਕਿਸੇ ਦੇ ਬੱਚਿਆਂ ਦੀ ਪੜ੍ਹਾਈ ਤੁਸੀਂ ਦੀ ਜ਼ਿੰਮੇਵਾਰੀ ਚੱਕਣਾ ਚਾਹੁੰਦੇ ਹੋ, ਕਿਸੇ ਨੂੰ ਕਿਤਾਬਾਂ ਲੈ ਕੇ ਦੇਣਾ ਚਾਹੁੰਦੇ ਹੋ ਜਾਂ ਕੋਈ ਵੀ ਐਜੂਕੇਸ਼ਨ ਦੇ ਰਿਲੇਟਡ। ਇਸ ਤੋਂ ਬਾਅਦ ਅਦਰ ਸਰਵਿਸ, ਜੇ ਤੁਹਾਨੂੰ ਐਂ ਆ ਵੀ ਹਾਂ ਕੋਈ ਵੀ ਸੇਵਾ ਹੋਵੇ ਅਸੀਂ ਉਹ ਕਰਨਾ ਚਾਹੁੰਦੇ ਹਾਂ, ਇਹ ਸਾਰੀਆਂ ਵੀ ਕਰ ਸਕਦੇ ਹੋ। ਇਹਨਾਂ 'ਚੋਂ ਜੋ ਤੁਸੀਂ ਇੱਕ ਸਿਲੈਕਟ ਕਰਨੀ ਹੈ, ਕਿਉਂਕਿ ਇਹਦੇ 'ਚ ਇਹ ਨਹੀਂ ਹੈ ਕਿ ਸੇਵਾ ਵੱਡੀ ਜਾਂ ਛੋਟੀ ਨਹੀਂ ਹੁੰਦੀ। ਸੇਵਾ ਇੱਕ ਸੂਈ ਦੀ ਵੀ ਸੇਵਾ ਹੁੰਦੀ ਆ ਔਰ ਇੱਕ ਵੱਡੇ ਤੋਂ ਵੱਡੇ ਟਰੈਕਟਰ ਜਾਂ ਕੰਬਾਈਨ ਦੀ ਵੀ ਸੇਵਾ ਹੁੰਦੀ ਆ ਨਾ, ਉਹ ਭਾਵਨਾ ਦੀ ਗੱਲ ਆ। ਇਹਨੂੰ ਤੁਸੀਂ I agree 'ਤੇ ਕਰਕੇ ਫਿਰ ਇਹਨੂੰ ਸਬਮਿਟ ਕਰ ਦਿਓ, OTP ਆਏਗਾ ਅਤੇ ਤੁਹਾਡਾ ਜੋ ਐਜ਼ ਏ ਵਲੰਟੀਅਰ ਆ ਉਹ ਤੁਹਾਡੀ ਰਿਕੁਐਸਟ ਪਹੁੰਚ ਜਾਏਗੀ ਸਰਕਾਰੇ ਖਾਲਸਾ ਦੀ ਟੀਮ ਕੋਲ। ਉੱਥੋਂ ਫਿਰ ਤੁਹਾਨੂੰ ਕਾਲ, ਮੈਸੇਜ ਜਾਂ ਮੇਲ ਆ ਜਾਏਗਾ। ਆਪਦੀ ਮੇਲ ਵੀ ਚੈੱਕ ਕਰਦੇ ਰਹੋ, ਮੈਸੇਜ ਵੀ ਚੈੱਕ ਕਰਦੇ ਰਹੋ, ਕਾਲ ਤਾਂ ਤੁਸੀਂ ਚੱਕ ਹੀ ਲੈਣੀ ਆ। ਇਸ ਤਰੀਕੇ ਨਾਲ ਤੁਹਾਡੀ ਉਹ ਸੇਵਾ ਲੇਖੇ ਲੱਗ ਜਾਏਗੀ। ਇਸ ਤਰੀਕੇ ਨਾਲ ਇਹ ਬੜੇ ਆਰਗੇਨਾਈਜ਼ ਤਰੀਕੇ ਨਾਲ ਫਿਰ ਤੁਸੀਂ ਅੱਗੇ ਜਾ ਕੇ ਸੇਵਾ ਕਰ ਪਾਓਗੇ। ਜੇ ਤੁਸੀਂ ਨਹੀਂ ਜਾ ਸਕਦੇ ਤਾਂ ਤੁਸੀਂ ਕੋਈ ਸੁਝਾਅ ਦੇ ਸਕਦੇ ਹੋ। ਸਮਝ ਲਓ ਇਹ ਵੈਬਸਾਈਟ 'ਚ ਕੋਈ ਦਿੱਕਤ ਆ ਰਹੀ ਆ, ਠੀਕ ਹੈ, ਤਾਂ ਉਹ ਚਾਹੇ ਸੇਵਾ ਲੈਣ ਵਾਲਿਆਂ ਨੂੰ ਆ ਰਹੀ ਆ, ਚਾਹੇ ਸੇਵਾ ਕਰਨ ਵਾਲਿਆਂ ਨੂੰ ਆ ਰਹੀ ਆ, ਵੈਬਸਾਈਟ 'ਚ ਕੋਈ ਦਿੱਕਤ ਆ ਰਹੀ ਆ ਜਾਂ ਤੁਹਾਡਾ ਫਾਰਮ ਨਹੀਂ ਭਰਿਆ ਜਾ ਰਿਹਾ, ਤਾਂ ਤੁਸੀਂ ਇੱਥੇ ਸੁਝਾਅ ਦੇ ਸਕਦੇ ਹੋ। ਉਹਦੇ 'ਚ ਵੀ ਤੁਹਾਨੂੰ ਸਿਲੈਕਟ ਕਰਨਾ ਪਏਗਾ, ਸੁਝਾਅ ਦੇਣਾ ਚਾਹੁੰਦੇ ਹੋ ਜਾਂ ਤੁਸੀਂ ਕੰਪਲੇਂਟ ਕਰਨਾ ਚਾਹੁੰਦੇ ਹੋ। ਕੋਈ ਗੜਬੜ ਕਿਸੇ ਸੇਵਾਦਾਰ ਨੇ ਕੀਤੀ ਜਾਂ ਕੋਈ ਵੀ ਤੁਹਾਨੂੰ ਕੰਪਲੇਂਟ ਆ ਜਾਂ ABC ਕੋਈ ਵੀ ਹੈ ਨਾ, ਤਾਂ ਤੁਸੀਂ ਉਹ ਕੰਪਲੇਂਟ ਵੀ ਦਰਜ ਕਰ ਸਕਦੇ ਹੋ, ਤੁਸੀਂ ਆਪਦਾ ਸੁਝਾਅ ਵੀ ਦਰਜ ਕਰ ਸਕਦੇ ਹੋ। ਕਿਹਦੇ ਲਈ ਸੁਝਾਅ ਦੇਣਾ ਚਾਹੁੰਦੇ ਹੋ? ਹੁਣ ਉਹ ਥੱਲੇ ਆ ਗਿਆ ਕਿ ਆਮ ਫੀਡਬੈਕ, ਜੇ ਆਮ ਕੋਈ ਫੀਡਬੈਕ ਦੇਣਾ ਚਾਹੁੰਦੇ ਹੋ ਕਿ ਇਹਨੂੰ ਆਪਾਂ ਹੋਰ ਤਰੀਕੇ ਨਾਲ ਵਧੀਆ ਕਰ ਸਕਦੇ ਹਾਂ ਸੇਵਾ ਨੂੰ ਆਰਗੇਨਾਈਜ਼, ਉਹ ਤੁਸੀਂ ਆਪਦਾ ਸੁਝਾਅ ਦੇ ਸਕਦੇ ਹੋ। ਉਸ ਤੋਂ ਬਾਅਦ ਹੁਣ ਅਗਲੀ ਚੀਜ਼ ਜੋ ਹੈ ਇੱਥੇ ਸੁਝਾਅ ਤੋਂ ਬਾਅਦ ਸੇਵਾਦਾਰ ਵਜੋਂ ਸ਼ਾਮਿਲ ਹੋਣਾ। ਇਹ ਤਾਂ ਹੁਣ ਆਪਾਂ ਇੱਕ ਪਿੰਡ ਦੀ ਗੱਲ ਕਰ ਲਈ ਸੀ ਪਹਿਲਾਂ ਨਾ, ਕਿ ਪੂਰਾ ਪਿੰਡ ਰਲ ਕੇ ਇੱਕ ਕਰ ਲਏ। ਹੁਣ ਜਿਵੇਂ ਸ਼ਹਿਰਾਂ 'ਚ ਬੈਠੇ ਨੇ ਸਾਡੇ ਭੈਣ ਭਰਾ ਨਾ, ਜ਼ਰੂਰੀ ਨਹੀਂ ਹੈ ਕਿ ਉਹ ਪੰਜਾਬੀ ਹੈ, ਜ਼ਰੂਰੀ ਨਹੀਂ ਉਹ ਸਿੱਖ ਆ, ਹੈ ਨਾ। ਪੰਜਾਬ ਸਭ ਨਾਲ ਖੜ੍ਹਦਾ ਹੈ, ਤਾਂ ਸਾਨੂੰ ਸਭ ਦਾ ਦਿਲ ਕਰ ਰਿਹਾ ਕਿ ਅਸੀਂ ਪੰਜਾਬ ਨਾਲ ਖੜੀਏ। ਪੰਜਾਬ ਤੋਂ ਬਾਹਰ ਬੈਠੇ ਭੈਣ ਭਰਾ ਜਾਂ ਪੰਜਾਬ 'ਚ ਵੀ ਬੈਠੇ ਭੈਣ ਭਰਾ, ਜੋ ਜ਼ਰੂਰੀ ਨਹੀਂ ਹੈ ਕਿ ਵੱਡੀ ਇੱਕ ਉਹਨਾਂ ਦਾ ਗਰੁੱਪ ਹੋਵੇ ਜਾਂ ਇੱਕ ਜਥਾ ਹੋਵੇ ਜਾਂ ਇੱਕ ਸੰਸਥਾ ਹੋਵੇ, ਜੇ ਉਹ ਇਕੱਲੇ ਜਾ ਕੇ ਸੇਵਾ ਕਰਨਾ ਚਾਹੁੰਦੇ ਨੇ, ਹੈ ਨਾ, ਤਾਂ ਉਹ ਇੱਥੇ ਪਹਿਲਾਂ ਜੁਆਇਨ ਕਰੋ ਵਲੰਟੀਅਰ ਦੇ ਤੌਰ 'ਤੇ। ਹੁਣ ਇਹ ਧਿਆਨ ਨਾਲ ਸੁਣਨ ਵਾਲੀ ਗੱਲ ਆ। ਇੱਥੇ ਹੁਣ ਤੁਸੀਂ ਆਪਦਾ ਨਾਮ ਭਰੋ, only check for check only ਲਿਖ ਦਿੰਦੇ ਆਪਾਂ, ਠੀਕ ਆ। ਉਸ ਤੋਂ ਬਾਅਦ ਆਪਦਾ ਨੰਬਰ ਪਾਓ ਤੁਸੀਂ, ਠੀਕ ਆ। ਉਸ ਤੋਂ ਬਾਅਦ ਆਪਦਾ ਈਮੇਲ ਐਡਰੈਸ ਪਾਓ ਤੁਸੀਂ। ਈਮੇਲ ਐਡਰੈਸ ਤੋਂ ਬਾਅਦ ਫਿਰ ਤੁਸੀਂ ਉਹੀ ਸਾਰਾ ਕ੍ਰਾਈਟੀਰੀਆ ਹੈਗਾ ਹੈ ਕਿ ਤੁਸੀਂ ਆਪਦਾ ਦੇਸ਼ ਸਿਲੈਕਟ ਕਰੋ ਅਤੇ ਆਪਦਾ। ਹੁਣ ਇਹ ਦੇਖੋ ਕਿ ਇਹ ਇੰਡੀਆ ਤੋਂ ਬਿਨਾਂ ਹੋਰ ਕਿਸੇ ਮੁਲਕ ਦਾ ਹਜੇ ਤੱਕ ਇੱਥੇ ਨਹੀਂ ਹੈ, ਯਾਨੀ ਕਿ ਬਾਹਰ ਬੈਠੇ ਕੋਈ ਸੇਵਾ ਨਹੀਂ ਕਰ ਸਕਦਾ, ਹੈ ਨਾ। ਇਹ ਤੁਸੀਂ ਪੰਜਾਬ ਪਾਤਾ। ਇਸ ਤੋਂ ਬਾਅਦ ਆਪਾਂ ਪੰਜਾਬ ਤੋਂ ਬਿਨਾਂ ਹੁਣ ਆਪਾਂ ਦੇਖ ਲੈਂਦੇ ਹਾਂ, ਚਲੋ ਸਮਝ ਲਓ ਕਿ ਇੱਥੇ ਆਪਾਂ ਹਰਿਆਣਾ ਪਾਤਾ, ਹਰਿਆਣੇ ਤੋਂ ਵੀ, ਕਿਉਂਕਿ ਸਾਰੇ ਰਾਜਾਂ 'ਚੋਂ ਹੀ ਸੇਵਾ ਆ ਰਹੀ ਹੈ ਨਾ। ਇੱਥੇ ਤੁਸੀਂ ਆਪਦਾ ਅੰਬਾਲਾ ਕੋਈ ਵੀ ਸਿਲੈਕਟ ਕਰ ਲਿਆ, ਅੱਗੇ ਬਲੋਕ ਸਿਲੈਕਟ ਕਰ ਲਿਆ, ਫਿਰ ਸਾਰਾ ਪਿੰਡ ਸਿਲੈਕਟ ਕਰਕੇ ਫਿਰ ਇੱਥੇ ਆਪਦਾ ਐਡਰੈਸ ਫੁੱਲ ਪਾਉਣਾ ਤਾਂ ਪਾਓ, ਨਹੀਂ ਪਾਉਣਾ ਤਾਂ ਨਾ ਪਾਓ। ਕਿਸ ਤਰ੍ਹਾਂ ਦੀ ਤੁਸੀਂ ਸੇਵਾ ਕਰਨਾ ਚਾਹੁੰਦੇ ਹੋ, ਸਾਰੀਆਂ ਉਹੀ ਚੀਜ਼ਾਂ ਹੈਗੀਆਂ ਨੇ। ਇਹਦੇ ਨਾਲ ਨਾਲ ਇੱਕ ਜਿਹੜੀ ਇੰਪੋਰਟੈਂਟ ਚੀਜ਼ ਆ ਕਿ ਤੁਸੀਂ ਕਿਹੜੇ ਟਾਈਮ ਸੇਵਾ ਕਰਨੀ ਚਾਹੁੰਦੇ ਹੋ। ਹੁਣ ਕਈ ਭੈਣ ਭਰਾ ਉਹ ਨੇ ਜੋ ਸੋਚ ਕੇ ਗਏ ਹੋਣਗੇ ਕਿ ਮੈਂ 5 ਦਿਨ ਸੇਵਾ ਕਰਕੇ ਆਉਣੀ ਆ, ਮੈਂ 2 ਦਿਨ ਸੇਵਾ ਕਰਕੇ ਆਉਣੀ ਆ। ਕੁਛ ਭੈਣ ਭਰਾ ਜਿਵੇਂ ਨੌਕਰੀ ਕਰਦੇ ਨੇ ਜਾਂ ਆਪਦਾ ਬਿਜ਼ਨਸ ਨੇ, ਉਹਨਾਂ ਕੋਲ ਓਨਾ ਸਮਾਂ ਨਹੀਂ ਹੈ, ਉਹਨਾਂ ਦੇ ਰੁਝੇਵੇਂ ਉੱਦਾਂ ਦੇ ਨੇ, ਤਾਂ ਉਹ ਓਨਲੀ ਫੋਰ ਵੀਕ ਡੇਜ਼।
ਵੀਕਡੇਜ਼ ਯਾਨੀ ਕਿ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਜਿਹੜੇ ਉਹ ਦਿਨ ਨੇ ਵਰਕਿੰਗ ਡੇਜ਼, ਉਹਦੇ 'ਚ ਸੇਵਾ ਕਰਨਾ ਚਾਹੁੰਦੇ ਨੇ ਤਾਂ ਉਹ ਇਹ ਸਿਲੈਕਟ ਕਰ ਸਕਦੇ ਨੇ। ਕੁਛ ਇੱਦਾਂ ਦੇ ਹੋਣਗੇ ਜਿਹੜੇ ਸਿਰਫ ਵੀਕਐਂਡਸ 'ਤੇ ਕੰਮ ਕਰਨਾ ਚਾਹੁੰਦੇ ਨੇ, ਵੀਕਐਂਡਸ 'ਤੇ ਸੇਵਾ ਕਰਨਾ ਚਾਹੁੰਦੇ ਨੇ, ਸ਼ਨੀਵਾਰ ਐਤਵਾਰ ਨੂੰ ਸੇਵਾ ਕਰਨਾ ਚਾਹੁੰਦੇ ਨੇ, ਉਹ ਇਹ ਸਿਲੈਕਟ ਕਰ ਸਕਦੇ ਨੇ। ਕੁਛ ਜਿਹੜੇ ਸਿਰਫ ਸ਼ਾਮ ਨੂੰ ਕੰਮ ਕਰ ਸਕਦੇ ਨੇ, ਜਦੋਂ ਸ਼ਾਮ ਨੂੰ ਫ੍ਰੀ ਹੁੰਦੇ ਨੇ, ਆਪਦੀ ਪੜ੍ਹਾਈ ਤੋਂ ਫ੍ਰੀ ਹੋ ਗਏ, ਆਪਦੀ ਜੋਬ ਤੋਂ ਫ੍ਰੀ ਹੋ ਗਏ, ਆਪਦੇ ਬਿਜ਼ਨਸ ਤੋਂ ਜਾਂ ਹੋਰ ਰੁਝੇਵਿਆਂ ਤੋਂ ਫ੍ਰੀ ਹੋ ਗਏ, ਤਾਂ ਫਿਰ ਉਹ ਈਵਨਿੰਗਸ ਲਿਖ ਸਕਦੇ ਨੇ। ਉਸ ਤੋਂ ਬਾਅਦ ਤੁਸੀਂ ਇਹ ਕੰਡੀਸ਼ਨ ਸਿਲੈਕਟ ਕਰਕੇ ਫਿਰ ਇੱਥੇ ਤੁਸੀਂ ਰਜਿਸਟਰ ਕਰ ਸਕਦੇ ਹੋ ਅਤੇ ਉੱਥੇ ਰਜਿਸਟਰ ਕਰਕੇ ਫਿਰ ਤੁਹਾਡੇ ਕੋਲ OTP ਆਏਗਾ ਜਾਂ ਜੋ ਵੀ ਜਾਣਕਾਰੀ ਹੋਏਗੀ, ਤੁਸੀਂ ਆਪਦਾ ਫੋਨ ਨੰਬਰ ਜਿਹੜਾ ਦਿੱਤਾ ਹੋਇਆ ਹੈਗਾ, ਉੱਥੇ ਫਿਰ ਖਾਲਸਾ ਸਰਕਾਰੀ ਖਾਲਸਾ ਦੀ ਜਿਹੜੀ ਟੀਮ ਹੋਏਗੀ ਉਹਦੇ ਵੱਲੋਂ ਤੁਹਾਨੂੰ ਕਾਲ ਆ ਜਾਏਗੀ, ਮੈਸੇਜ ਆ ਜਾਏਗਾ ਜਾਂ ਮੇਲ ਆ ਜਾਏਗਾ, ਜੋ ਵੀ ਉਹਨਾਂ ਨੇ ਸਿਲੈਕਟ ਕੀਤਾ ਹੋਊਗਾ। ਫਿਰ ਤੁਸੀਂ ਇਸ ਤਰੀਕੇ ਨਾਲ ਆਪਦੀ ਸੇਵਾ ਦੇ ਸਕਦੇ ਹੋ। ਇਸ ਤੋਂ ਬਿਨਾਂ ਜੇ ਤੁਹਾਡੇ ਕੋਲ ਕੋਈ ਇੱਦਾਂ ਦੀ ਜਾਣਕਾਰੀ ਆ ਜਿਹੜੀ ਤੁਸੀਂ ਪੁੱਛਣਾ ਚਾਹੁੰਦੇ ਹੋ ਕੁਛ, ਇਹ ਤਾਂ ਹੈਗਾ ਹੁਣ ਜਿਵੇਂ ਸੁਝਾਅ ਦੇ ਸਕਦੇ ਹੋ ਤੁਸੀਂ, ਇੱਥੇ ਰਜਿਸਟਰ ਕਰ ਸਕਦੇ ਹੋ। ਇਸ ਤੋਂ ਬਿਨਾਂ ਤੁਸੀਂ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਇੱਥੇ ਪੁੱਛ ਗਿੱਛ ਦਾ ਵੀ ਇਹਨਾਂ ਨੇ ਆਪਸ਼ਨ ਦਿੱਤਾ ਹੋਇਆ ਹੈ। ਇੱਥੇ ਤੁਸੀਂ ਆਪਦਾ ਨਾਮ ਭਰ ਕੇ, ਈਮੇਲ ID ਉਵੇਂ ਸਾਰਾ ਕੁਛ ਭਰ ਕੇ ਅਤੇ ਤੁਸੀਂ ਜੋ ਵੀ ਤੁਹਾਨੂੰ ਜਾਣਕਾਰੀ ਚਾਹੀਦੀ ਆ ਉਹ ਤੁਸੀਂ ਜਾਣਕਾਰੀ ਇੱਥੋਂ ਆਪਦੀ ਲਿਖ ਕੇ ਉਹ ਪੁੱਛ ਸਕਦੇ ਹੋ, ਠੀਕ ਆ। ਕੋਈ ਵੀ ਜਾਣਕਾਰੀ, ਹੁਣ ਕਈ ਤਰੀਕੇ ਦੇ ਸਵਾਲ ਹੁੰਦੇ ਨੇ। ਇਹਦੇ ਨਾਲ ਨਾਲ ਹੁਣ ਸਿੱਧਾ ਤੁਸੀਂ WhatsApp message ਜਾਂ ਕਾਲ ਵੀ ਇਹਨਾਂ ਨੂੰ ਕਰ ਸਕਦੇ ਹੋ ਸਰਕਾਰੀ ਖਾਲਸਾ ਦੀ ਟੀਮ ਨੂੰ। ਸਾਈਡ 'ਤੇ ਤੁਹਾਨੂੰ ਇੱਕ ਬਟਨ ਦਿੱਤਾ ਹੋਇਆ WhatsApp ਦਾ, ਜਦੋਂ ਤੁਸੀਂ ਇਹਨੂੰ ਖੋਲ੍ਹੋਗੇ ਇਹ ਤੁਹਾਨੂੰ ਸਿੱਧਾ WhatsApp 'ਚ ਲੈ ਜਾਏਗਾ ਅਤੇ ਉੱਥੋਂ ਤੁਸੀਂ ਜੋ ਵੀ ਸਵਾਲ ਪੁੱਛਣਾ ਹੈ ਉਹ ਲਿਖ ਕੇ ਭੇਜ ਸਕਦੇ ਹੋ ਜਾਂ ਕਾਲ ਕਰ ਸਕਦੇ ਹੋ। ਉਹਨਾਂ ਕੋਲ ਜਦੋਂ ਸਮਾਂ ਹੋਏਗਾ ਤੁਹਾਡੀ ਕਾਲ ਅਟੈਂਡ ਕਰ ਲਈ ਜਾਏਗੀ ਜਾਂ ਤੁਹਾਨੂੰ ਰਿਪਲਾਈ ਕਰ ਦਿੱਤਾ ਜਾਏਗਾ। ਇਹਦੇ ਨਾਲ ਨਾਲ ਹੁਣ ਕੁਝ ਹਦਾਇਤਾਂ ਨੇ ਥੱਲੇ ਦਿੱਤੀਆਂ ਹੋਈਆਂ। ਉਹ ਹਦਾਇਤਾਂ ਇਹ ਆ ਕਿ ਤੁਸੀਂ ਇਸ ਤਰੀਕੇ ਨਾਲ ਇਹ ਵੈਬਸਾਈਟ ਨੂੰ ਯੂਜ਼ ਕਰ ਸਕਦੇ ਹੋ, ਠੀਕ ਆ, ਜੋ ਅਸੀਂ ਤੁਹਾਨੂੰ ਦੱਸ ਰਹੇ ਹਾਂ, ਠੀਕ ਆ। ਫਿਰ ਥੱਲੇ ਹੁਣ ਦਿੱਤਾ ਹੋਇਆ ਹੈ ਕਿ ਚੱਲ ਰਹੀਆਂ ਸੇਵਾਵਾਂ। ਹੁਣ ਇੱਥੇ ਤੁਸੀਂ ਚੈੱਕ ਵੀ ਕਰ ਸਕਦੇ ਹੋ, ਜਦੋਂ ਤੁਸੀਂ ਲੌਗਇਨ ਕਰੋਗੇ, ਇੱਕ ਸੇਵਾਦਾਰ ਦੇ ਤੌਰ 'ਤੇ ਲੌਗਇਨ ਕਰੋਗੇ ਜਾਂ ਇੱਕ NGO ਦੇ ਤੌਰ 'ਤੇ ਲੌਗਇਨ ਕਰੋਗੇ ਜਾਂ ਤੁਸੀਂ ਲੋੜਵੰਦ ਦੇ ਤੌਰ 'ਤੇ ਲੌਗਇਨ ਕਰੋਗੇ, ਤਾਂ ਥੱਲੇ ਸਾਰੀਆਂ ਡਿਟੇਲਸ ਆ ਜਾਣਗੀਆਂ। ਚੱਲ ਰਹੀਆਂ ਸੇਵਾਵਾਂ, ਹੁਣ ਖੇਤ ਪੱਧਰ ਕਰਨ ਦੀ ਸੇਵਾ। ਹੁਣ ਇਸ ਸਮੇਂ ਇੱਥੇ ਕਿਉਂਕਿ ਹਜੇ ਨਵੀਂ ਵੈਬਸਾਈਟ ਆ ਤਾਂ ਕਿਸੇ ਨੇ ਹੋ ਸਕਦਾ ਨਾ ਭਰਿਆ ਹੋਵੇ। 0 ਨੀਡਡ, 0 ongoing, 0 completed। ਜਦੋਂ ਸਾਰੇ ਭਰਨ ਲੱਗ ਗਏ ਤਾਂ ਇੱਥੇ ਹੁਣ ਪਤਾ ਲੱਗ ਜਾਏਗਾ ਕਿ ਹਾਂ 10 ਜਣਿਆਂ ਨੂੰ ਲੋੜ ਆ, 100 ਜਣਿਆਂ ਨੂੰ ਲੋੜ ਆ, 500 ਜਣਿਆਂ ਨੂੰ ਲੋੜ ਆ, ਇੰਨੇ ਹਜ਼ਾਰ ਜਣਿਆਂ ਨੂੰ ਲੋੜ ਆ ਕਿ ਸਾਡੇ ਖੇਤਾਂ ਨੂੰ ਠੀਕ ਕੀਤਾ ਜਾਵੇ। ਉਹਦੇ 'ਚੋਂ ਇੰਨੇ ਦਾ ਕੰਮ ਚੱਲ ਰਿਹਾ ਹੈ। ਫਿਰ ਉਸ ਤੋਂ ਬਾਅਦ ਆ ਜਾਏਗਾ ਕਿ ਇੰਨੇ ਦਾ ਕੰਪਲੀਟ ਹੋ ਗਿਆ ਹੈ। ਹੁਣ ਅੱਗੇ ਵੇਰਵਾ ਦੇਖੋ, ਡਿਟੇਲਸ ਦੇਖ ਸਕਦੇ ਹੋ ਤੁਸੀਂ। ਐਵੇਂ ਹੀ ਘਰਾਂ ਦੀ ਸੇਵਾ, ਇੰਨੇ ਜਣਿਆਂ ਨੂੰ ਲੋੜ ਆ, ਇੰਨੇ ਜਣਿਆਂ ਦਾ ਕੰਮ ਚੱਲ ਰਿਹਾ ਹੈ, ਇੰਨੇ ਕੰਪਲੀਟ ਹੋ ਗਏ ਆ ਘਰ ਦੀ ਸੇਵਾ। ਐਵੇਂ ਹੁਣ ਸਾਰੀਆਂ ਸਿਹਤ ਸੇਵਾ, ਸਿੱਖਿਆ ਸੇਵਾ, ਹੋਰ ਸੇਵਾਵਾਂ, ਸਾਰਿਆਂ ਦੀ ਜਾਣਕਾਰੀ ਦਿੱਤੀ ਹੋਈ ਆ। ਇਹਦੇ ਨਾਲ ਨਾਲ ਜਿਹੜੀਆਂ ਆਰਗੇਨਾਈਜੇਸ਼ਨਸ ਜੁੜੀਆਂ ਹੋਈਆਂ ਨੇ, NGOs, ਕਿਉਂਕਿ ਪਹਿਲਾਂ ਪਤਾ ਨਹੀਂ ਸੀ ਕਿ ਕਿਹੜੀਆਂ ਕਿਹੜੀਆਂ NGOs ਕੰਮ ਕਰ ਰਹੀਆਂ ਨੇ। ਮੇਨ ਮੇਨ ਜਿਹੜੀਆਂ ਖਬਰਾਂ 'ਚ ਸੀਗੀਆਂ, ਜੋ ਮੀਡੀਆ 'ਤੇ ਆ ਜਾਂਦੀਆਂ ਸੀ, ਉਹਨਾਂ ਦਾ ਸਭ ਨੂੰ ਪਤਾ ਸੀਗਾ ਕਿ ਹਾਂ ਆਹ NGOs ਕੰਮ ਕਰ ਰਹੀਆਂ ਨੇ। ਉਸ ਤੋਂ ਬਾਅਦ ਸਾਰੀਆਂ NGOs ਜੋ ਵੀ ਆਪਣੇ ਆਪ ਨੂੰ ਰਜਿਸਟਰ ਕਰਨੀਆਂ, ਉਹਨਾਂ ਦਾ ਨਾਮ ਆ ਜਾਏਗਾ ਇੱਥੇ। ਉਸ ਤੋਂ ਬਾਅਦ ਤੁਸੀਂ ਉਹਨਾਂ ਦੇ ਪੇਜ ਚੈੱਕ ਕਰ ਸਕਦੇ ਹੋ। ਤੁਸੀਂ ਕਿਸੇ ਨੂੰ ਵੀ ਸੇਵਾ ਭੇਜਣੀ ਹੈ ਤਾਂ ਬੜੇ ਆਸਾਨ ਤਰੀਕੇ ਨਾਲ ਸੇਵਾ ਭੇਜ ਸਕਦੇ ਹੋ। ਇੱਥੇ ਹੁਣ ਦੇਖੋ, ਆਰਗੇਨਾਈਜੇਸ਼ਨ ਜੋ ਹੁਣ ਤੱਕ ਜੁੜ ਗਈਆਂ ਨੇ: ਵਤਰੁੱਖ foundation, global girl power foundation, Baba Banda Singh Bahadur Seva society Sohal Gurdaspur, life care foundation, Shaheed Bhai Taru Singh Gurmat Prachar and welfare society registered Punjab. ਹੁਣ ਇਹ ਦੇਖੋ, ਇੱਥੇ ਤੁਹਾਨੂੰ ਸਾਰੀ ਜਾਣਕਾਰੀ ਮਿਲ ਜਾਏਗੀ ਕਿ ਆਹ NGOs ਕੰਮ ਕਰ ਰਹੀਆਂ ਨੇ। ਉਹ NGOs ਨਾਲ ਤੁਸੀਂ ਸਿੱਧੇ ਵੀ ਜੁੜ ਸਕਦੇ ਹੋ, ਤੁਸੀਂ ਸਰਕਾਰੇ ਖਾਲਸਾ ਦੀ ਵੈਬਸਾਈਟ ਦੇ ਥਰੂ ਵੀ ਜੁੜ ਸਕਦੇ ਹੋ। ਸਿੱਧੇ ਜਾ ਕੇ ਉਹਨਾਂ ਨੂੰ ਆਪਦੀ ਜੋ ਦਸਵੰਧ ਚੋਂ ਸੇਵਾ ਕੱਢਣਾ ਚਾਹੁੰਦੇ ਹੋ, ਤੁਸੀਂ ਜੋ ਸੇਵਾ ਕਰਨਾ ਚਾਹੁੰਦੇ ਹੋ, ਉਸ ਤਰੀਕੇ ਨਾਲ ਵੀ ਤੁਸੀਂ ਸੇਵਾ ਕਰ ਸਕਦੇ ਹੋ। ਜਿਹੜੀਆਂ NGOs ਨੇ ਹੁਣ ਉਹ ਕਿਵੇਂ ਜੁੜ ਸਕਦੀਆਂ ਨੇ? ਉਹ ਤੁਸੀਂ ਜੁੜ ਸਕਦੇ ਹੋ, ਮੈਂ ਸੇਵਾ ਕਰ ਸਕਦਾ ਹਾਂ, ਇਹਦੇ ਤੇ ਜੋ ਤੁਸੀਂ ਕਲਿੱਕ ਕਰੋਗੇ, ਥੱਲੇ ਹੁਣ ਇੱਥੇ NGO ਜਥੇਬੰਦੀ ਲਿਖੀ ਹੋਈ ਆ। ਜਿਹੜਾ NGO ਦਾ ਹੈੱਡ ਆ, ਉਹ ਇੱਥੇ ਜਾ ਕੇ ਕਲਿੱਕ ਕਰੂਗਾ, ਉਹ NGO ਦਾ ਨਾਮ ਲਿਖਿਆ ਜਾਊਗਾ ਇੱਥੇ ਥੱਲੇ। NGO, ਹਾਂ, ਪਹਿਲਾਂ ਉਹਦਾ ਪੂਰਾ ਨਾਮ ਲਿਖਿਆ ਜਾਊਗਾ, ਫਿਰ NGO ਦਾ ਨਾਮ ਲਿਖਿਆ ਜਾਊਗਾ, NGO ਦਾ ਰਜਿਸਟ੍ਰੇਸ਼ਨ ਨੰਬਰ। ਹੁਣ ਇੱਥੋਂ ਪਤਾ ਲੱਗਦਾ ਹੈ ਕਿ ਜਿਹੜੀਆਂ ਰਜਿਸਟਰਡ NGOs ਨੇ, ਸਿਰਫ ਉਹੀ ਜੁੜ ਸਕਦੀਆਂ ਨੇ। NGO ਦਾ contact number, email ID, password, ਫਿਰ ਪਤਾ, ਫਿਰ ਸੇਵਾ ਦੇ ਖੇਤਰ, ਕਿੱਥੇ ਕਿੱਥੇ ਤੁਸੀਂ ਸੇਵਾ ਕਰਨਾ ਚਾਹੁੰਦੇ ਹੋ ਅਤੇ ਜ਼ਿਲ੍ਹੇ ਕਿਹੜੇ ਚੁਣਨਾ ਚਾਹੁੰਦੇ ਹੋ, ਉਹ ਸਾਰੀ ਉਸ ਤਰੀਕੇ ਨਾਲ ਤੁਸੀਂ ਇੱਥੇ ਆਪਦਾ NGO register ਕਰ ਸਕਦੇ ਹੋ। ਇਹਦੇ ਨਾਲ ਨਾਲ ਹੁਣ NGOs ਦੇ ਨਾਲ ਨਾਲ ਜਿਵੇਂ ਜੇ ਤੁਸੀਂ ਸਮਝ ਲਓ ਕਿ ਵਿਅਕਤੀਗਤ ਤੌਰ 'ਤੇ, ਇਹ ਤਾਂ ਆਪਾਂ ਕਰ ਚੁੱਕੇ ਹਾਂ, ਜਿਵੇਂ ਕੋਈ ਕਾਰਪੋਰੇਟ ਕੰਪਨੀ ਆ, ਕੋਈ ਕਾਰਪੋਰੇਟ ਕੰਪਨੀ ਸੇਵਾ ਕਰਨਾ ਚਾਹੁੰਦੀ ਆ, ਕੋਈ ਟਰੈਕਟਰਾਂ ਦੀ ਕੰਪਨੀ ਆ, ਕੋਈ ਗੱਦੇ ਬਣਾਉਣ ਵਾਲੀ ਕੰਪਨੀ ਆ, ਕੋਈ ਘਰ ਪਾਉਣ ਵਾਲੀ ਕੰਪਨੀ ਆ, ਕੋਈ ਸੀਮੈਂਟ ਵਾਲੀ ਕੰਪਨੀ ਆ, ਜਿਸ ਤਰੀਕੇ ਦੀ ਵੀ ਕੰਪਨੀ ਆ, ਉਹ ਜੇ ਜੁੜਨਾ ਚਾਹੁੰਦੀ ਆ ਤਾਂ ਉਹ ਉੱਥੇ ਭਰੋ। ਅਤੇ ਕਿਉਂਕਿ ਬਹੁਤ ਸਾਰੀਆਂ ਕੰਪਨੀਜ਼ ਵੀ ਹੈਗੀਆਂ ਨੇ ਜੋ ਭੈਣ ਭਰਾ ਸੇਵਾ ਕਰਨਾ ਚਾਹੁੰਦੇ ਨੇ, ਉਹ ਆਪਦਾ ਤੁਸੀਂ ਸਾਰਾ ਇੱਥੇ ਡਿਟੇਲ ਭਰ ਕੇ ਤੁਸੀਂ ਦੱਸ ਸਕਦੇ ਹੋ ਕਿ ਆਹ ਸਾਡੀ ਕੰਪਨੀ ਆ, ਇਸ ਤਰ੍ਹਾਂ ਦੀਆਂ ਸਾਡੀਆਂ ਸਰਵਿਸਿਜ਼ ਨੇ, ਇੱਦਾਂ ਦੀ ਅਸੀਂ ਸੇਵਾ ਕਰਨੀ ਚਾਹੁੰਦੇ ਹਾਂ। ਤਾਂ ਇਹ ਬੜਾ ਸੋਹਣਾ ਇੱਕ ਵੈਬਸਾਈਟ ਬਣਾਈ ਗਈ ਆ। ਇਹਦੇ 'ਚ ਹੁਣ ਇਹ ਦੇਖੋ, ਫ੍ਰੀ ਸਰਵਿਸਿਜ਼, ਇੱਥੇ ਸਾਰੀ ਡਿਟੇਲ ਆ ਜਾਊਗੀ ਕਿ ਕਿਹਦੀ ਕਿਹਦੀ ਸੇਵਾ ਚੱਲ ਰਹੀ ਆ। ਇੱਥੇ ਸਾਰੀਆਂ ਜਥੇਬੰਦੀਆਂ ਆ ਜਾਣਗੀਆਂ ਕਿ ਇਹ ਜਥੇਬੰਦੀਆਂ ਜੁੜ ਚੁੱਕੀਆਂ ਨੇ। ਇਹਦੇ ਨਾਲ ਨਾਲ ਹੁਣ ਕੰਟੈਕਟ ਅਸ ਦਾ ਆਪਸ਼ਨ ਵੀ ਦਿੱਤਾ ਹੋਇਆ ਹੈ। ਇੱਕ ਤਾਂ ਤੁਸੀਂ ਆਪਦੇ ਸੁਝਾਅ ਭੇਜ ਸਕਦੇ ਹੋ ਜਾਂ ਕੰਪਲੇਂਟ ਕਰ ਸਕਦੇ ਹੋ, ਉਹ ਤਾਂ ਤੁਸੀਂ ਲਿਖ ਕੇ ਭੇਜ ਸਕਦੇ ਹੋ ਇੱਕ ਫਾਰਮ। ਹੁਣ ਇਹਦੇ 'ਚ ਤੁਸੀਂ ਉਹਨਾਂ ਨਾਲ ਸੰਪਰਕ ਕਰਨਾ ਚਾਹੁੰਦੇ ਹੋ, ਉਹਨਾਂ ਦੀ ਟੀਮ ਨਾਲ ਸੰਪਰਕ ਕਰਨਾ ਚਾਹੁੰਦੇ ਹੋ ਸਰਕਾਰੀ ਖਾਲਸਾ ਦੀ ਨਾਲ, ਤਾਂ ਇੱਥੇ ਇੱਕ ਅਲੱਗ ਤੋਂ ਫਾਰਮ ਹੈ ਅਤੇ ਇੱਥੇ ਇੱਕ ਮੇਲ ਵੀ ਦਿੱਤੀ ਹੋਈ ਆ, info@sarkarekhalsa.org। ਤੁਸੀਂ ਇਹਦੇ 'ਤੇ ਮੇਲ ਵੀ ਕਰ ਸਕਦੇ ਹੋ। ਇਹਦੇ ਨਾਲ ਨਾਲ ਸਰਕਾਰੇ ਖਾਲਸਾ ਦਾ ਇੱਕ ਫੇਸਬੁੱਕ ਪੇਜ ਵੀ ਹੈਗਾ ਹੈ, ਇੰਸਟਾਗ੍ਰਾਮ ਅਕਾਊਂਟ ਵੀ ਹੈਗਾ ਹੈ। ਉਹ ਤੁਸੀਂ ਇੱਥੇ ਕਲਿੱਕ ਕਰਕੇ, ਇਹ ਫੇਸਬੁੱਕ ਹੈ, ਇਹ ਇੰਸਟਾ ਹੈ, ਤੁਸੀਂ ਇੱਥੇ ਕਲਿੱਕ ਕਰਕੇ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟਸ ਨਾਲ ਵੀ ਜੁੜ ਸਕਦੇ ਹੋ। ਹੈਲਪ ਡੈਸਕ ਦਾ ਤੁਹਾਨੂੰ ਪਹਿਲਾਂ ਹੀ ਦੱਸ ਸਕਦੇ ਹਾਂ, ਪ੍ਰਾਈਵੇਸੀ ਪਾਲਿਸੀ ਤੇ ਟਰਮਸ। ਤਾਂ ਇਸ ਤਰੀਕੇ ਨਾਲ ਤੁਸੀਂ ਇਹ ਵੈਬਸਾਈਟ ਚਲਾ ਸਕਦੇ ਹੋ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਹ ਜਾਣਕਾਰੀ ਵੱਧ ਤੋਂ ਵੱਧ ਸੰਗਤ ਤੱਕ ਸ਼ੇਅਰ ਕਰੋ, ਤਾਂ ਜੋ ਹੁਣ ਜ਼ਰੂਰੀ ਨਹੀਂ ਹੈ ਕਿ ਸਭ ਨੂੰ ਇਹ ਵੈਬਸਾਈਟ ਚਲਾਉਣੀ ਆਉਂਦੀ ਹੋਵੇ। ਤੁਹਾਨੂੰ ਹੋ ਸਕਦਾ ਹੈ ਬਹੁਤ ਸੌਖਾ ਲੱਗਦਾ ਹੋਵੇ, ਪਰ ਸੋਚੋ ਉਹਨਾਂ ਭੈਣਾਂ ਭਰਾਵਾਂ ਬਾਰੇ ਜਿਹੜੇ ਨਹੀਂ ਪੜ੍ਹੇ ਲਿਖੇ ਹੋਏ। ਹੋ ਸਕਦਾ ਹੈ ਬਹੁਤ ਸਾਰੇ ਭੈਣ ਭਰਾ ਇਦਾਂ ਦੇ ਹੋਣ ਜਿਨ੍ਹਾਂ ਨੂੰ ਇਹ ਵੈਬਸਾਈਟ ਨਾ ਚਲਾਉਣੀ ਆਉਂਦੀ ਹੋਵੇ ਤੇ ਉਹ ਸੇਵਾ ਤੋਂ ਵਾਂਝੇ ਨਾ ਰਹਿ ਜਾਣ। ਸਭ ਤੱਕ ਇਹ ਵੀਡੀਓ ਪਹੁੰਚਾਉਣਾ, ਹਰ ਇੱਕ ਇਨਸਾਨ ਤੱਕ ਇਹ ਵੀਡੀਓ ਪਹੁੰਚਾਉਣਾ ਸਾਡੀ ਜ਼ਿੰਮੇਵਾਰੀ ਆ। ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਅਸੀਂ ਸ਼ੇਅਰ ਕਰੀਏ। ਹੁਣ ਵੀਡੀਓ ਦੇ ਸਟਾਰਟਿੰਗ 'ਚ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਤੁਸੀਂ ਹਾਊਸ ਆਫ ਖਾਲਸਾ ਬ੍ਰਾਂਡ ਦੀ 18,000 ਦੀ ਸ਼ਾਨਦਾਰ ਘੜੀ ਜਿੱਤ ਸਕਦੇ ਹੋ। ਉਹਦੇ ਲਈ ਤੁਸੀਂ ਇੱਕ ਸਵਾਲ ਦਾ ਜਵਾਬ ਦੇਣਾ ਹੈ। ਸਵਾਲ ਹੈਗਾ ਸਿੱਖ ਇਤਿਹਾਸ ਨਾਲ ਜੁੜਿਆ ਹੋਇਆ। ਅੱਜ ਦਾ ਸਵਾਲ ਜਿਹੜਾ ਹੈਗਾ ਹੈ ਉਹ ਇਹ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਥਾਪੜਾ ਦੇ ਕੇ ਪੰਜਾਬ ਭੇਜਿਆ ਸੀ, ਬਾਬਾ ਬੰਦਾ ਸਿੰਘ ਬਹਾਦਰ ਜੀ ਜਿਨ੍ਹਾਂ ਨੇ ਵਜ਼ੀਦ ਖਾਨ ਨੂੰ ਸੋਧਾ ਲਾ ਕੇ ਪਹਿਲਾ ਖਾਲਸਾ ਰਾਜ ਕਾਇਮ ਕੀਤਾ ਸੀਗਾ, ਸਰਹੰਦ ਫਤਿਹ ਕੀਤੀ ਸੀ। ਸਰਹੰਦ ਫਤਿਹ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਹੁਕਮਨਾਮੇ ਵੀ ਸਾਨੂੰ ਮਿਲਦੇ ਨੇ। ਉਹਨਾਂ ਹੁਕਮਨਾਮਿਆਂ 'ਚ ਇੱਕ ਮੋਹਰ ਮਿਲਦੀ ਆ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ। ਉਹ ਮੋਹਰ ਤੇ ਕੀ ਲਿਖਿਆ ਹੁੰਦਾ ਸੀਗਾ? ਇਹ ਸਵਾਲ ਹੈ, ਇਹਦਾ ਜਵਾਬ ਤੁਸੀਂ ਦੇਣਾ ਹੈ। ਹੁਣ ਇਹਦਾ ਜਵਾਬ ਦੇ ਕੇ ਤੁਸੀਂ ਇਹ ਹਾਊਸ ਆਫ ਖਾਲਸਾ ਦੀ ਸ਼ਾਨਦਾਰ ਘੜੀ ਜੋ ਡੈਡੀਕੇਟ ਕੀਤੀ ਗਈ ਆ ਸਾਡੇ ਸਿੱਖ ਇਤਿਹਾਸ ਦੇ ਉਹ ਮਹਾਨ ਯੋਧਿਆਂ ਨੂੰ, ਉਹ ਮਹਾਨ ਜਰਨੈਲਾਂ ਨੂੰ, ਸਿੱਖ ਇਤਿਹਾਸ ਨੂੰ ਇਹ ਡੈਡੀਕੇਟ ਕੀਤੀ ਹੋਈ ਘੜੀ। ਔਰ ਹਾਊਸ ਆਫ ਖਾਲਸਾ the website ਤੇ ਜਾ ਕੇ ਉਹਨਾਂ ਦੀ ਹੋਰ ਵੀ ਬਹੁਤ ਸੋਹਣੀ ਕਲੈਕਸ਼ਨ ਹੈਗੀ ਹੈ, ਜੇ ਖਰੀਦਣੀ ਆ ਇਹ ਘੜੀ ਤੁਸੀਂ ਉੱਥੋਂ ਖਰੀਦ ਵੀ ਸਕਦੇ ਹੋ। ਤੁਸੀਂ ਕਰਨਾ ਕੀ ਹੈ ਉਹ ਧਿਆਨ ਨਾਲ ਸੁਣ ਲਓ। ਤੁਸੀਂ ਕਮੈਂਟ 'ਚ ਆਪਦਾ ਜਵਾਬ ਲਿਖਣਾ ਹੈ, ਆਪਦਾ ਨਾਮ ਲਿਖਣਾ ਹੈ, ਆਪਦਾ ਫੋਨ ਨੰਬਰ ਲਿਖਣਾ ਹੈ। ਫੋਨ ਨੰਬਰ ਤੁਸੀਂ ਜੇ ਨਹੀਂ ਵੀ ਲਿਖਣਾ ਚਾਹੁੰਦੇ ਤਾਂ ਉਹ ਛੱਡ ਸਕਦੇ ਹੋ। ਤੁਸੀਂ ਆਪਦਾ ਪਿੰਡ ਲਿਖਣਾ ਹੈ ਤੇ ਇਹ ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਜਿੰਨੇ ਵੀ ਭੈਣ ਭਰਾ ਸਹੀ ਜਵਾਬ ਦੇਣਗੇ, ਸਾਡੀ ਟੀਮ ਉਹਨਾਂ ਚੋਂ ਕਿਸੇ ਇੱਕ ਵਿਨਰ ਨੂੰ ਸਿਲੈਕਟ ਕਰੇਗੀ ਤੇ ਉਸ ਨੂੰ ਇਹ ਘੜੀ ਅਸੀਂ ਖੁਦ ਉਸਦੇ ਘਰੇ ਭਿਜਵਾਵਾਂਗੇ ਜਾਂ ਤੁਸੀਂ ਸਾਡੇ ਕੋਲ ਆ ਕੇ ਵੀ ਲੈ ਸਕਦੇ ਹੋ। ਇਹ ਸੀ ਅੱਜ ਦੀ ਵੀਡੀਓ। ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ। ਸਿੱਖ ਇਤਿਹਾਸ ਨਾਲ ਜੁੜੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ punjab siyan ਦੇ YouTube channel, punjab siyan ਦੇ Facebook page, punjab siyan ਦੇ Instagram account ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਵੀਡੀਓ ਦੇ ਦੌਰਾਨ ਕੋਈ ਵੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਅਸੀਂ ਪਰਮਪਿਤਾ ਪਰਮਾਤਮਾ ਅਕਾਲ ਪੁਰਖ ਸੱਚੇ ਪਾਤਸ਼ਾਹ, 10 ਗੁਰੂ ਸਾਹਿਬਾਨ, ਪੂਰੇ ਖਾਲਸਾ ਪੰਥ ਤੋਂ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।